ਇਹ ਜਿਹੜਾ ਵਰਕ ਆ, ਹੈਂਡ ਵਰਕ ਆ ਜੀ ਇਹ ਸਾਰਾ।
ਠੀਕ ਹੈ ਜੀ, ਸਰਾਣੇ ਦੇ ਉੱਪਰ ਜਿਹੜਾ ਦੇਖ ਰਹੇ ਜੀ।
ਇਹ ਸਾਰਾ, ਹਾਂ ਜੀ, ਲਖਨਵੀ ਡਿਜ਼ਾਈਨ। ਇਹ 7 ਸੀਟਡ ਨਾ ਕਲਾਸੀਕਲ ਮਾਡਲ ਆ ਜਾਂਦਾ, ਜਿਵੇਂ ਇਹਨੂੰ ਦੁਬਈ ਮਾਡਲ ਬੋਲਦੇ ਆ ਜੀ, ਸ਼ੇਖਾਂ ਵਾਲਾ ਡਿਜ਼ਾਈਨ ਹੈ। ਇੱਕ ਦਾਜ ਦਾ ਸਮਾਨ ਦੇਣ ਵਾਸਤੇ ਇੱਕ ਵਿਆਹ ਦਾ ਆਪਾਂ ਇੱਕ ਪੈਕੇਜ ਕੱਢਿਆ।
ਠੀਕ ਹੈ ਜੀ।
ਇਹ 46,000 ਰੁਪਏ ਦਾ ਪੈਕੇਜ ਆ ਜੀ।
ਠੀਕ ਹੈ ਜੀ।
ਸਿਰਫ 1000 ਤੁਸੀਂ ਆਨਲਾਈਨ ਬੁਕਿੰਗ ਕਰਨੀ ਆ ਜੀ। ਥਿਕਨੈਸ ਦੇਖੋ ਜੀ, ਆਮ 2 ਇੰਚ ਹੋਊਗੀ ਗੱਦੀ ਤੁਹਾਨੂੰ ਡਾਈਨਿੰਗ ਚੇਅਰਾਂ ਤੇ, ਆਪਣੀ 3 ਇੰਚ ਗੱਦੀ ਹੋਊਗੀ।
ਬਿਲਕੁਲ ਜੀ।
ਇਹਦੀ 10 ਸਾਲ ਦੀ ਗਾਰੰਟੀ ਹੋਊਗੀ ਜੀ। ਕੋਈ ਵੀ ਪ੍ਰੋਡਕਟ ਲਓਗੇ ਤੁਸੀਂ, ਆਲ ਪ੍ਰੋਡਕਟ ਦੀ 5 ਸਾਲ ਦੀ ਗਾਰੰਟੀ ਆ।
ਠੀਕ।
0% ਚਾਂਸ ਹੈ ਜੀ ਬਈ ਆਪਣੇ ਮਾਲ ਦੀ ਕੰਪਲੇਂਟ ਆ ਜੂ। ਇਹ ਕਰਾਊਨ ਸੈੱਟ ਆ ਜਾਂਦਾ ਜੀ, ਇਹਦੀ ਵੀ ਬਹੁਤ ਡਿਮਾਂਡ ਆ ਜੀ।
ਠੀਕ ਹੈ ਜੀ। ਜੀ।
ਇਹ ਆਪਣੇ ਕੋਲੇ ਜਿਹੜੀ ਸੋਫਿਆਂ ਦੀ ਟੀਮ ਆ ਤੇ ਆਪਣੀ ਜਿਹੜੀ ਹੈਗੀ ਆ ਬੈੱਡਾਂ ਦੀ ਟੀਮ ਆ, ਇਹ ਸਾਰੀ ਕਾਨਪੁਰ ਦੀ ਟੀਮ ਹੀ ਆ ਜੀ।
ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ। ਆਮ ਤੌਰ ਤੇ ਤੁਸੀਂ ਦੇਖਦੇ ਹੋ ਨਾ, ਹਰ ਕੋਈ ਦੁਕਾਨਦਾਰ ਵੀਡੀਓ ਦੇ ਵਿੱਚ ਆਪਣਾ ਬਣਿਆ ਬਣਾਇਆ ਪ੍ਰੋਡਕਟ ਦਿਖਾਉਂਦਾ ਵੀ ਇਹ ਸਸਤਾ ਹੈ, ਮਹਿੰਗਾ ਜਾਂ ਕੁਆਲਿਟੀ ਆ। ਪਰ ਜਿਹੜੀ ਦੁਕਾਨ ਤੇ ਅੱਜ ਤੁਹਾਨੂੰ ਲੈ ਕੇ ਆਏ, ਜਿਹੜੇ ਸ਼ੋਰੂਮ ਦੇ ਵਿੱਚ ਲੈ ਕੇ ਆਏ ਆ, ਇੱਥੇ ਬਾਈ ਹੋਰੀ ਆਪ ਪ੍ਰੋਡਕਟ ਤਿਆਰ ਕਰਦੇ ਨੇ, ਜਿਵੇਂ ਕਿ ਆਪਾਂ ਆਪਦੇ ਘਰੇ ਫਰਨੀਚਰ ਆਪਾਂ ਤਿਆਰ ਕਰਾਉਣਾ ਹੋਵੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਬਾਈ ਜੀ ਆਪਣੀ ਲੋਕੇਸ਼ਨ ਤੇ ਫਰਮ ਦਾ ਨਾਮ ਦੱਸ ਦਈਏ
ਫਰਮ ਦਾ ਨਾਮ ਜੀ ਬਾਂਸਲ ਫਰਨੀਚਰ ਹੈ ਜੀ, ਤਾਜਪੁਰ ਚੌਂਕ ਨੇੜੇ ਦਾਣਾ ਮੰਡੀ, ਰਾਏਕੋਟ ਜੀ।
ਜੀ। ਪਹਿਲਾ ਸਵਾਲ ਮੇਰਾ ਇਹੀ ਹੈ ਜੀ, ਮਤਲਬ ਡਿਸਪਲੇ ਆਪਣੀ ਵੀ ਲੱਗੀ ਹੋਈ ਆ, ਸਾਰੇ ਕਿਤੇ ਆਪਾਂ ਨੂੰ ਇਹੀ ਦੇਖਣ ਨੂੰ ਮਿਲਦਾ ਬਣਿਆ ਬਣਾਇਆ ਪੀਸ।
ਹਾਂਜੀ, ਬਿਲਕੁਲ
ਉਹ ਇਹ ਨਹੀਂ ਪਤਾ ਉਹ ਲੁਧਿਆਣੇ ਤੋਂ ਆ ਰਿਹਾ, ਦਿੱਲੀ ਤੋਂ ਆ ਰਿਹਾ, ਸਹਾਰਨਪੁਰ ਤੋਂ ਆ ਰਿਹਾ, ਪਰ ਆਪਣੇ ਕੋਲੇ ਮੈਨੂੰ ਲੱਗਦਾ ਵੀ ਪਹਿਲੀਆਂ ਫੈਕਟਰੀਆਂ 'ਚੋਂ ਇੱਕ ਹੋਊਗੀ ਵੀ ਜਿਹੜੀ ਇਸ ਤਰੀਕੇ ਨਾਲ ਆਪ ਮੈਨੂਫੈਕਚਰ ਕਰਦੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਆਪ ਮੈਨੂਫੈਕਚਰਿੰਗ ਕਰਦੇ ਆ ਜੀ। ਇਹਦੇ ਵਿੱਚ ਆਪਾਂ ਜਿਹੜੀ ਕੁਆਲਿਟੀ ਲਗਾਉਂਦੇ ਆ ਨਾ, ਪਤਾ ਲੱਗਦਾ ਵਾ ਵੀ ਇਹ ਕੁਆਲਿਟੀ ਲਗਾ ਰਹੇ ਆ। ਮੈਨੂਫੈਕਚਰਿੰਗ ਦਾ ਇਹ ਫਾਇਦਾ ਹੁੰਦਾ। ਇੱਕ ਤਾਂ ਆਪਾਂ ਦੇਖੋ ਥੱਲੇ ਜਿਹੜਾ ਸਾਫ ਸੁਥਰੇ ਫਰਸ਼ਾਂ ਤੇ ਬਣਦਾ ਆਪਣਾ ਮਾਲ।
ਠੀਕ ਹੈ ਜੀ।
ਜਦੋਂ ਆਪਾਂ ਕੱਚੇ ਫਰਸ਼ਾਂ ਤੇ, ਮਿੱਟੀ ਵਾਲੇ ਫਰਸ਼ਾਂ ਤੇ ਬਣਾਉਂਦੇ ਆ, ਤਾਂ ਉਹ ਮਿੱਟੀ ਵਿੱਚ ਹੀ ਚਮ ਲੱਗਦੀ ਰਹਿੰਦੀ ਹੈ ਜੀ। ਉਹ ਘੁਣਾ ਤੇ ਸਿਉਂਕ ਵੈਸੇ ਹੀ ਉਹਨੂੰ 5 ਸਾਲ ਦੀ, 2 ਸਾਲ ਦੀ, 3 ਸਾਲ ਦੀ ਮਨਿਆਦ ਰਹਿ ਜਾਂਦੀ ਆ। ਇਹਦੀ ਡਿਊਰੇਬਿਲਟੀ ਵੱਧ ਜਾਂਦੀ ਆ ਜਿਵੇਂ ਆਪਾਂ ਇਸ ਫਰਸ਼ਾਂ ਤੇ ਬਣੂਗਾ ਤਾਂ ਮਾਲ, ਸਫਾਈ ਵੀ।
ਠੀਕ ਹੈ ਜੀ। ਉਹ ਵੀ ਸਫਾਈ ਵੀ ਜ਼ਿਆਦਾ ਆਉਂਦੀ ਹੈ ਜੀ। ਜੀ।
ਤੇ ਉਸ ਤੋਂ ਬਾਅਦ ਆਪਾਂ ਜਿਹੜਾ ਪਲਾਈ ਲਗਾਉਂਦੇ ਆ, ਪਲਾਈ 48 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ। ਆਪਾਂ ਪਲਾਈ ਲਗਾਉਂਦੇ ਆ ਸਾਰੇ ਬੈੱਡਾਂ ਨੂੰ।
ਜੀ।
ਆਹ ਵਾਲੀ ਪਲਾਈ ਹੁੰਦੀ ਹੈ ਜੀ, ਜਿਹੜੀ ਆਹ ਵਾਲੀ ਪਲਾਈ ਹੁੰਦੀ ਹੈ ਜੀ, ਆਹ ਵਾਲੀ ਪਲਾਈ MR ਗਰਜਨ ਫੇਸ ਪਲਾਈ ਹੋਊਗੀ ਜੀ।
ਠੀਕ ਹੈ ਜੀ। ਜੀ।
ਗਰਜਨ ਫੇਸ, ਲਾਲ ਫੇਸ ਹੋਊਗਾ। ਆ ਦੇਖੋ, ਪਾਲਿਸ਼ ਨਹੀਂ ਮਾਰੀ ਜੀ।
ਆਹ ਸਾਰੇ ਦੀ ਲੁੱਕ ਦੇਖ ਸਕਦੇ।
ਆਹ ਮੈਂ ਹੱਥ ਫੇਰ ਰਿਹਾ ਜੀ, ਦੇਖੋ ਆਪਣੇ ਛਿੱਲਤ ਨਹੀਂ ਚੁਭੂਗੀ ਜੀ।
ਠੀਕ ਹੈ ਜੀ।
ਬਕਾਇਦਾ ਪੇਚ ਲੱਗੇ ਹੋਣਗੇ, ਮੇਖ ਨਹੀਂ ਮਾਰਦੇ ਜੀ ਅਸੀਂ।
ਅੱਛਾ ਜੀ।
ਬਿਲਕੁਲ ਪ੍ਰੀਮੀਅਮ ਕੁਆਲਿਟੀ ਹੈ ਜੀ।
ਇਹ ਵੀ ਦੇਖੋ ਤੁਸੀਂ ਪ੍ਰੋਪਰ ਮੇਚ ਜੀ।
ਆਹ ਦੇਖੋ ਜੀ, ਸਾਰੀ ਆਹ ਕੁਆਲਿਟੀ ਦੇਖੋ ਤੁਸੀਂ, ਤੁਹਾਨੂੰ ਪਤਾ ਲੱਗੇਗਾ ਵੀ ਗਰਜਨ ਫੇਸ 65 ਰੁਪਏ ਵਾਲੀ ਆ। ਆਪਣਾ ਪੂਰਾ ਖੁੱਲਾ ਚੈਲੰਜ ਆ ਜੀ, 65 ਰੁਪਏ ਤੋਂ ਘੱਟ ਇਹ ਪਲਾਈ ਮਿਲ ਜਾਵੇ। ਗਰਜਨ ਫੇਸ ਪਿਓਰ ਦੇ ਵਿੱਚ ਹੈ ਜੀ, ਪ੍ਰੀਮੀਅਮ, ਐਕਸਟਰਾ Premium quality ਹੈ ਜੀ।
ਜੀ। ਫੋਨ ਸਾਇਲੈਂਟ। ਮੇਨ ਪ੍ਰੀਮੀਅਮ ਦੇਖੋ ਟੈਗ ਵੀ ਲੱਗਾ ਦੋਸਤੋ। ਜਿਹੜੀ ਸਭ ਤੋਂ ਵੱਡੀ ਗੱਲ ਆ ਵੀ termite proof, uniform thickness, boiling water proof ਤੇ 25 ਸਾਲ ਦੀ ਵਾਰੰਟੀ ਵਾਲੀ ਸਟੈਂਪ ਵਾਲੀ ਚੀਜ਼ ਬਾਈ ਹੋਰੀ ਲਾਉਂਦੇ ਨੇ ਜੀ।
ਬਿਲਕੁਲ ਜੀ, ਬਿਲਕੁਲ ਗਰਜਨ ਫੇਸ ਜੀ, ਵੀਨੀਅਰ ਗਰਜਨ ਫੇਸ। ਇਹ ਤੇ ਇਹਦੀ ਨਿਸ਼ਾਨੀ ਇਹ ਹੁੰਦੀ ਆ, ਦੇਖੋ ਛਿੱਲਤ ਨਹੀਂ ਚੁਭੂਗੀ ਜੀ।
ਨਾਲੇ ਬਾਈ ਜੀ ਸਾਰਾ ਹਨਾ ਇੱਕੋ ਜਿਹਾ ਫੇਸ ਆ ਇਹਦਾ ਕਲਰ ਜੇ ਗੱਲ ਕਰੀਏ ਜੀ।
ਬਿਲਕੁਲ ਬਿਲਕੁਲ ਜੀ। ਆ ਸਾਰਾ ਮਾਲ ਆਪਣਾ ਅੰਦਰ ਬਣਦਾ ਜੀ, ਕਾਰੀਗਰ ਆਪਣੇ ਲੱਗੇ ਹੁੰਦੇ ਆ। ਇਹ ਮੈਨੂਫੈਕਚਰਿੰਗ ਆ, ਲੋਕੀ ਦਿਖਾਉਂਦੇ ਨਹੀਂ ਗੇ ਜੀ।
ਬਿਲਕੁਲ ਜੀ।
ਲੋਕੀ ਕਹਿ ਦਿੰਦੇ ਆ ਜੀ ਅਸੀਂ ਆਪ ਬਣਾਉਂਦੇ ਆ। ਕਿਸੇ ਤੋਂ ਵੀ ਦੁਕਾਨਦਾਰ ਤੋਂ ਆਪਾਂ ਪੁੱਛਾਂਗੇ ਨਾ, ਉਹਨੇ ਇਹੀ ਕਹਿਣਾ ਵਾ ਬਈ ਅਸੀਂ ਆਪ ਬਣਾਉਂਦੇ ਆ। ਬਣਾਉਂਦੇ ਤਾਂ ਉਹ ਹੁੰਦੇ ਨਹੀਂ ਗੇ ਜੀ।
ਠੀਕ ਹੈ ਜੀ। ਜੀ। ਇਹ ਇੱਕ ਬਹੁਤ ਸਭ ਤੋਂ ਵੱਡੀ ਗੱਲ ਹੈਗੀ ਵੀ ਪੂਰਾ ਮੈਨੂਫੈਕਚਰਿੰਗ ਯੂਨਿਟ ਆਪਣੇ ਕੋਲ ਲੱਗਿਆ ਹੋਇਆ, ਨਹੀਂ ਤਾਂ ਪਤਾ ਨਹੀਂ ਕਿੱਥੋਂ ਮਾਲ ਆਉਂਦਾ, ਉਹਦੀ ਕੀ ਕੁਆਲਿਟੀ ਹੋਣੀ, ਕਿਉਂਕਿ ਉਹ 'ਚ ਹੋਲਸੇਲਰ ਨੇ ਵੀ ਕਮਾਉਣਾ, ਰਿਟੇਲਰ ਨੇ ਵੀ ਕਮਾਉਣਾ ਗਾ ਜੀ।
ਬਿਲਕੁਲ ਜੀ ਬਿਲਕੁਲ। ਹੁਣ ਆਪਾਂ ਵੀ ਦੁਕਾਨਦਾਰਾਂ ਨੂੰ ਮਾਲ ਦਿੰਦੇ ਆ, ਤਿੰਨ ਚਾਰ ਦੁਕਾਨਦਾਰ ਆਪਣੇ ਕੋਲੇ ਪੱਕੇ ਲੱਗੇ ਹੋਏ ਆ ਜਿਹੜੇ ਕੁਆਲਿਟੀ ਮਾਈਂਡਡ ਹੈ ਜੀ। ਇੱਕ ਤਾਂ ਹਨੂਮਾਨਗੜ੍ਹ ਦਾ ਦੁਕਾਨਦਾਰ ਹੈ ਜੀ ਆਪਣੇ ਕੋਲੇ, ਇੱਕ ਹਰਿਆਣੇ ਤੋਂ ਦੁਕਾਨਦਾਰ ਹੈ, ਇੱਕ ਸਰਹੰਦ ਦਾ ਦੁਕਾਨਦਾਰ ਹੈ।
ਠੀਕ ਹੈ ਜੀ। ਜੀ
ਤਿੰਨ ਚਾਰ ਦੁਕਾਨਦਾਰ ਆਪਣੇ ਬਿਲਕੁਲ ਪੱਕੇ ਲੱਗੇ ਹੋਏ ਆ ਜੀ।
ਠੀਕ ਹੈ ਜੀ। ਆਪਣੇ ਕੋਲ ਤਾਂ ਹੈਗਾ ਹੀ ਹੈਗਾ ਜਿਹੜਾ ਮਾਲ, ਪਰ ਆਪਾਂ ਹੋਰ ਵੀ ਜਿਹੜੇ ਕੁਆਲਿਟੀ ਮਾਈਂਡਡ ਬੰਦੇ ਨੇ ਉਹਨਾਂ ਨੂੰ ਵੀ ਪ੍ਰੋਡਕਟ ਆਪਾਂ ਦਿੰਦੇ ਹਾਂ ਆਪਾਂ।
ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ।
ਸਾਡੇ ਕੋਲੇ ਨਾ ਜਿਹੜੇ ਕਾਰੀਗਰ ਆ, ਕਾਰੀਗਰ ਵੀ ਵਧੀਆ ਮੀਆਂ ਕਾਰੀਗਰ ਹੋਣਗੇ, ਵਧੀਆ ਕਾਰੀਗਰ ਹੋਣਗੇ, ਯਾਨੀ ਬੱਚਾ ਕਾਰੀਗਰ ਕੋਈ ਨਹੀਂ ਹੋਊਗਾ, ਜਿਵੇਂ ਸਿਆਣੇ ਕਾਰੀਗਰ ਹੋਣਗੇ ਜੀ।
ਜੀ ਜੀ
ਆਹ ਦੇਖੋ ਜੀ, ਸਿਆਣੀ ਜਿਹੜੇ ਹੱਥ ਦੀ ਕਲਾਕਾਰੀ ਆ, ਜਿਵੇਂ ਬੱਚੇ ਕਾਰੀਗਰ ਤੋਂ ਬਣਵਾ ਲਿਆ ਮਾਲ, ਉਹ ਗੱਲ ਤੇ ਸਿਆਣੇ ਕਾਰੀਗਰ ਦਾ ਫਰਕ ਹੁੰਦਾ ਜੀ।
ਠੀਕ ਹੈ ਜੀ। ਕੱਲ੍ਹ ਨੂੰ ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਤੇ ਕਹਿਣਗੇ ਆਪਾਂ ਦੇਖੋ ਕਿਸੇ ਵੀ ਦੁਕਾਨ ਤੇ ਜਾਂਦੇ ਆ, ਸਾਰੇ ਗਾਹਕ ਨੂੰ ਇਹੀ ਕਹਿਣਗੇ ਅਸੀਂ ਆਪ ਬਣਾਉਂਦੇ ਆ। ਉਹ ਲਿਆਂਦੇ ਕਦੇ ਕੋਈ ਤੁਹਾਡੇ ਕਹਿਣ ਵਾਂਗੂ ਕੋਈ ਕਿਤੋਂ ਚੱਕੀ ਜਾਂਦਾ ਜੀ, ਕੋਈ ਕਿਤੋਂ 500-500 ਕਿਲੋਮੀਟਰ ਦੂਰ ਚੱਕੀ ਜਾਂਦਾ। ਠੀਕ ਹੈ ਜੀ। ਉਹਨਾਂ ਨੂੰ ਤਾਂ ਪੜਤਾ ਹੀ ਨਹੀਂ ਲੱਗਣਾ ਜੀ ਜਿਹੜਾ ਪੜਤਾ ਆਪਣੇ ਤੋਂ ਲੱਗਣਾ ਜੀ।
ਮਤਲਬ ਉਹਨਾਂ ਨੂੰ ਤਾਂ ਕੁਆਲਿਟੀ ਤੱਕ ਦਾ ਮਤਲਬ ਹੀ ਨਹੀਂ ਹੈਗਾ ਜੀ।
ਬਿਲਕੁਲ ਬਿਲਕੁਲ ਜੀ,
ਤੇ ਲਓ ਵੀ ਦੋਸਤੋ, ਵੀ ਜੇ ਹੁਣ ਘਰ ਦਾ ਫਰਨੀਚਰ ਦੀ ਭਾਲ ਦੇ ਵਿੱਚ ਹੁਣ ਇੱਕ ਵਾਰ ਗੇੜਾ ਮਾਰ ਲਓ, ਜਿਹੜੀ ਮਰਜ਼ੀ ਚੀਜ਼ ਜਿਵੇਂ ਬਣਾਉਣੀ ਆ, ਜਿਵੇਂ ਘਰੇ ਮਿਸਤਰੀ ਤੋਂ ਕੰਮ ਕਰਾ ਲਏ ਤੇ ਜਿਵੇਂ ਬਾਂਸਲ ਫਰਨੀਚਰ ਵਾਲਿਆਂ ਤੋਂ ਕੰਮ ਕਰਾ ਲਏ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ ਬਾਈ
ਬਾਕੀ ਆ ਜਾਓ, ਤੁਹਾਨੂੰ ਜਿਹੜੀ ਡਿਸਪਲੇ ਆ, ਡਿਸਪਲੇ ਵੀ ਦਿਖਾਉਂਦੇ ਆ ਜੀ ਆਪਾਂ।
ਜੀ।
ਡਿਸਪਲੇ ਆਪਣੀ ਲੱਗੀ ਹੁੰਦੀ ਹੈ ਜੀ।
ਠੀਕ ਹੈ ਜੀ।
ਔਰ ਜਿਹੜੀ ਅਸੀਂ ਹਰ ਇੱਕ ਕੁਆਲਿਟੀ ਵੇਚਦੇ ਹਾਂ, ਜਿਵੇਂ ਏਸ਼ੀਅਨ ਦੀ ਕੁਆਲਿਟੀ ਵੇਚਦੇ ਹਾਂ, ਮਾਈਕਾ ਵੀ ਏਸ਼ੀਅਨ ਕੰਪਨੀ ਦਾ ਵੇਚਦੇ ਹਾਂ, ਪੀਯੂ ਵੀ ਏਸ਼ੀਅਨ ਦੀ ਲਗਾਉਂਦੇ ਹਾਂ ਜੀ।
ਠੀਕ ਹੈ ਜੀ।
ਪੀਯੂ ਪਾਲਿਸ਼ ਮਾਈਕਾ ਜੋ ਮਰਜ਼ੀ ਤਿਆਰ ਕਰਵਾਓ ਜੀ।
ਜੀ
ਆਹ ਜਿਵੇਂ ਹੁਣ ਅਲਮਾਰੀਆਂ ਦੀ ਲਾਈਨ ਹੈ ਜੀ, ਆਹ ਦੇਖੋ ਜੀ, ਅਸੀਂ ਡਬਲ ਟੌਪ ਲਗਾਉਂਦੇ ਹਾਂ ਨੀਚੇ।
ਜੀ
ਆਹ ਦੇਖੋ ਜੀ, ਅਲਮਾਰੀ ਦੇ ਨੀਚੇ ਨਾ ਸਾਡਾ ਡਬਲ ਬੇਸ ਹੋਊਗਾ ਜੀ।
ਠੀਕ ਹੈ ਜੀ।
ਇੱਕ ਤਾਂ ਥੱਲੇ ਥੱਲੇ ਬੋਰਡ ਲੱਗਿਆ ਹੁੰਦਾ, ਇੱਕ ਆਹ ਡਬਲ ਕਰਤਾ ਜੀ ਬੋਰਡ ਨੂੰ।
ਅੱਛਾ ਜੀ। ਠੀਕ ਹੈ ਜੀ, ਮਜ਼ਬੂਤੀ ਜ਼ਿਆਦਾ ਵੱਧ ਜਾਂਦੀ ਹੈ ਜੀ।
ਹਾਂ, ਹੈਂਡਲ ਸਾਰੀਆਂ ਅਲਮਾਰੀਆਂ ਤੇ ਸਾਡੇ ਲੌਂਗ ਲੱਗੇ ਹੋਣਗੇ।
ਠੀਕ ਹੈ ਜੀ।
ਇਹ 6x7 ਦੀ ਅਲਮਾਰੀ ਹੋਊਗੀ ਜੀ, ਡਬਲ ਪੱਲਾ, ਇਧਰੋਂ ਤਿੰਨ ਸ਼ੋਕਰ ਖੁੱਲਦੇ ਹੋਣਗੇ ਜੀ ਉੱਪਰੋਂ।
ਠੀਕ ਹੈ ਜੀ।
ਆ ਲਓ ਜੀ, ਤਿੰਨ ਸ਼ੋਕਰ ਜੀ।
ਇਹਦੀ ਕੀ ਰੇਂਜ ਰਹਿੰਦੀ ਹੈ? ਅਲਮਾਰੀ ਸ਼ੁਰੂ ਕਿੱਥੋਂ ਹੋ ਜਾਂਦੀ ਹੈ ਜੀ?
ਇਹ ਅਲਮਾਰੀ ਆਪਣੀ ਜਿਹੜੀ ਸਟਾਰਟਿੰਗ ਰੇਂਜ ਹੈ ਜੀ, ਇਹ 8000 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਜੀ ਅਲਮਾਰੀ ਆਪਣੇ ਕੋਲੇ।
ਠੀਕ ਹੈ।
ਤੇ ਇਹ ਵਾਲੀ ਅਲਮਾਰੀ ਜਿਵੇਂ ਆਹ ਵਾਲੀ ਲਗਾ ਲਓ, ਆਹ ਵਾਲੀ ਲਗਾ ਲਓ, ਇਹ ਉਹੀ ਆਪਣੀ 14, 15, 16, 17 ਤੱਕ ਅਲਮਾਰੀਆਂ ਆਪਣੀਆਂ ਇਹ ਮਿਲ ਜਾਣਗੀਆਂ ਸਾਰੇ।
ਠੀਕ ਹੈ। ਅੱਜ ਕੱਲ੍ਹ ਕਲਰ ਬਹੁਤ ਚੱਲ ਰਹੀ ਕਿਚਨ ਵਗੈਰਾ 'ਚ।
ਗ੍ਰੇ ਕਲਰ, ਗ੍ਰੇ ਕਲਰ ਉਵੇਂ ਹੀ ਤਿੰਨ ਸ਼ੋਕਰ ਆ ਜੀ, ਤਿੰਨ ਸ਼ੋਕਰ ਆ, ਲੌਂਗ ਹੈਂਡਲ ਆ, ਵਧੀਆ ਅਲਮਾਰੀ ਆ ਜੀ।
ਹਾਂਜੀ। ਠੀਕ ਹੈ ਜੀ।
ਆਹ ਅਲਮਾਰੀਆਂ ਦੀ ਲਾਈਨ ਦੇਖੋ ਜੀ, ਲੋਹੇ ਦੀਆਂ, ਹਰ ਐਦਾਂ ਨਹੀਂ ਵੀ ਇਕੱਲੀ ਲੱਕੜ ਦੀਆਂ ਅਲਮਾਰੀਆਂ ਜੀ, ਲੋਹੇ ਦੀਆਂ ਅਲਮਾਰੀਆਂ ਦੀ।
ਆ ਲਓ ਜੀ। ਅੱਛਾ, ਆਹ ਲੋਹੇ ਦੀਆਂ ਆ ਗਈਆਂ ਜੀ।
ਹਾਂਜੀ ਬਿਲਕੁਲ, ਬਹੁਤ ਬਹੁਤ ਅਲਮਾਰੀਆਂ ਪਈਆਂ ਹੋਣਗੀਆਂ ਲੋਹੇ ਦੀਆਂ। ਆਹ ਦੇਖੋ, ਇੱਧਰ ਆ ਜਾਓ ਜੀ।
ਠੀਕ ਹੈ ਜੀ।
ਆਹ ਦੇਖੋ ਜੀ, ਅਲਮਾਰੀਆਂ ਹੀ ਅਲਮਾਰੀਆਂ, ਸਾਰੀਆਂ ਅਲਮਾਰੀਆਂ ਹੀ ਪਈਆਂ ਹੋਣਗੀਆਂ। ਸਾਡੇ ਕੋਲੇ ਪਾਊਡਰ ਕੋਟਡ ਅਲਮਾਰੀਆਂ ਵੀ ਹੁੰਦੀਆਂ।
ਕਿਆ ਬਾਤ ਹੈ ਜੀ। ਆਹ ਕਲਰ ਬਹੁਤ ਪਿਆਰਾ ਬਾਈ ਜੀ।
ਬਹੁਤ ਪਿਆਰਾ ਕਲਰ ਆ, ਇਹਦੇ ਵਿੱਚ ਗ੍ਰੇ ਕਲਰ ਦੇਖੋ ਜੀ, ਇੱਕ ਆਹ ਅੰਡਰਗਰਾਉਂਡ ਸ਼ੀਸ਼ੇ ਵਾਲੀ ਅਲਮਾਰੀ ਆ ਜੀ ਆਪਣੇ ਕੋਲੇ, ਅੰਡਰਗਰਾਉਂਡ ਸ਼ੀਸ਼ੇ ਵਾਲੀ ਜੇ, ਇਹ ਅੰਡਰਗਰਾਉਂਡ ਆ ਜੀ, 1 ਕੁਆਂਟਲ 25 ਕਿਲੋ ਦੀ ਰੇਂਜ ਦੀਆਂ ਅਲਮਾਰੀਆਂ ਨੇ ਜੀ ਇਹ।
ਜੀ ਜੀ,
ਆਹ ਦੇਖੋ, ਇਹ ਅੰਡਰਗਰਾਉਂਡ ਆ, ਫਿਰ ਇਹਦੇ ਨਾਲ ਪੂਰੀ ਅਲਮਾਰੀ ਖੁੱਲ ਗਈ ਜੀ।
ਠੀਕ ਹੈ ਜੀ। ਕਿਆ ਬਾਤ ਹੈ ਜੀ, ਅੰਦਰ ਸੇਫ ਵੀ ਰੱਖਿਆ ਹੋਇਆ।
ਸੇਬ ਵੀ ਭੱਠੀ ਪੇਂਟ ਅਲਮਾਰੀ ਹੈ ਜੀ, powder coated, pure powder coated ਅਲਮਾਰੀ ਆ। ਜਦੋਂ ਇਹਦੀ ਕਲਰ ਦੀ ਫਿਨਿਸ਼ਿੰਗ ਤੁਹਾਨੂੰ ਉਰੇ ਆ ਕੇ ਪਤਾ ਲੱਗੂਗੀ ਵੀ ਕੀ ਫਿਨਿਸ਼ਿੰਗ ਆ ਜੀ।
ਬਿਲਕੁਲ ਜੀ।
ਉਸ ਤੋਂ ਬਾਅਦ ਜਿਵੇਂ ਬੈੱਡ ਆ ਜਾਂਦੇ ਆ, ਬੈੱਡ ਦੀ ਕੁਆਲਿਟੀ ਆਪਣੇ ਕੋਲੇ ਹਰ ਤਰ੍ਹਾਂ ਦੇ ਡਿਜ਼ਾਈਨ ਬੈੱਡਾਂ ਦੇ ਵਿੱਚ ਸਭ ਕੁਝ ਮਿਲ ਜੇਗਾ ਜੀ।
ਜੀ,
ਜਿੱਦਾਂ ਦਾ ਮਰਜ਼ੀ ਤੁਸੀਂ ਡਿਜ਼ਾਈਨ ਲਵੋ ਸਾਡੇ ਕੋਲੋਂ, ਜੋ ਮਰਜ਼ੀ ਚੀਜ਼, ਜਿਵੇਂ ਮਰਜ਼ੀ ਦੀ ਚੀਜ਼ ਤਿਆਰ ਕਰਵਾ ਲਓ ਜੀ।
ਠੀਕ ਹੈ ਜੀ। ਬਿਲਕੁਲ ਜੀ। ਲਓ ਵੀ ਦੋਸਤੋ, ਤੁਸੀਂ ਦੇਖ ਰਹੇ ਹੋ ਸਾਰੀ ਚੀਜ਼ ਬਾਈ ਦੀ ਫੈਕਟਰੀ ਦੇ ਵਿੱਚ ਤਿਆਰ ਹੋਈ ਹੈ। ਸਭ ਤੋਂ ਵੱਡੀ ਗੱਲ ਪਾਲਿਸ਼ ਦਾ ਕੰਮ, ਚਾਹੇ ਮੈਕੇ ਦਾ ਕੰਮ, ਸਫਾਈ ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਸਾਰੇ ਡਿਜ਼ਾਈਨ ਨੇ ਜਿਹੜੇ ਕਿ ਤੁਹਾਡੇ ਘਰ ਦੇ ਵਿੱਚ ਤੁਹਾਡੀ ਲੁੱਕ ਦੇ ਵਿੱਚ ਤੁਹਾਨੂੰ ਪਤਾ ਵੀ ਆਪਣਾ ਇੰਨੇ ਬਾਈ ਇੰਨੇ ਦਾ ਬੈੱਡ ਚਾਹੀਦਾ, ਤਾਂ ਉਹ ਚੀਜ਼ ਤੁਹਾਨੂੰ ਇੱਥੋਂ ਮਿਲ ਜੂਗੀ। ਸਾਰਿਆਂ ਦੇ ਬਾਈ ਬੈਕ ਸਾਈਡ ਤੇ ਬਹੁਤ ਸੋਹਣਾ ਕੰਮ ਕਰਾਇਆ ਹੋਇਆ ਗੱਦੀ ਵਗੈਰਾ ਦਾ।
ਬਿਲਕੁਲ ਜੀ, ਬਿਲਕੁਲ।
ਜੀ,
ਔਰ ਬੈੱਡ ਵੀ ਸਾਡੇ ਕੋਈ ਜ਼ਿਆਦਾ ਰੇਂਜ ਦੇ ਬੈੱਡ ਨਹੀਂ, ਸਾਡੇ ਕੋਲੇ ਜਿਵੇਂ 11,000 ਰੁਪਏ ਤੋਂ ਸ਼ੁਰੂ ਹੋ ਜਾਂਦੇ ਆ ਬੈੱਡ ਤੇ 22, 25, 28 ਤੱਕ ਸਾਡੇ ਕੋਲੇ ਲਾਸਟ ਰੇਂਜ ਪਹੁੰਚ ਜਾਂਦੀ ਹੈ ਜੀ।
ਠੀਕ ਹੈ ਬਾਈ ਜੀ।
ਵਧੀਆ ਡਿਜ਼ਾਈਨ, ਵਧੀਆ ਕੁਆਲਿਟੀ। ਪਿੱਛੇ ਅਸੀਂ ਫੋਮ ਲਗਾਉਂਦੇ ਆ ਜੀ 2 ਇੰਚੀ ਦੀ। ਅਸੀਂ ਨੈਟਲੋਨ ਯੂਜ਼ ਨਹੀਂ ਕਰਦੇ, ਚਿੱਟੀ ਸ਼ੀਟ ਯੂਜ਼ ਨਹੀਂ ਕਰਦੇ ਕਿਸੇ ਵੀ ਬੈੱਡ ਨੂੰ।
ਠੀਕ ਹੈ ਜੀ।
ਸਾਡੀ ਪਿੱਛੇ ਜੋ SS Chrome use ਕਰਦੇ ਆ ਪੱਤੀ ਦੀ, ਉੱਪਰ ਅਸੀਂ ਪਾਲਿਸ਼ ਮਾਰਦੇ ਆ। ਤੁਸੀਂ ਇੱਕ ਗੱਲ ਹੋਰ ਦੇਖੋ, ਜੋ ਇਹ ਆਪਾਂ ਲੋਕੀ ਕੀ ਕਰਦੇ ਆ, ਉੱਪਰ ਗੱਦਾ ਵਿਛਾ ਦਿੰਦੇ ਆ, ਗੱਦੇ ਦੇ ਉੱਪਰ ਲਿਫਾਫਾ ਚੜਿਆ ਹੁੰਦਾ, ਉਹ ਆਪਾਂ ਨੂੰ ਲਿਫਾਫੇ ਦੀ ਚਮਕ ਦਿਖਦੀ ਰਹਿੰਦੀ ਹੈ ਜੀ।
ਜੀ ਬਿਲਕੁਲ,
ਜਿਹੜੀ ਚਮਕ ਆਪਾਂ ਨੂੰ ਬੈੱਡ ਦੀ ਲੁੱਕ ਨਾਲੋਂ ਲਿਫਾਫੇ ਦੀ ਚਮਕ ਦਿਖਣ ਲੱਗ ਜਾਣੀ ਆ ਗੱਦੇ ਦੇ ਲਿਫਾਫੇ ਦੀ। ਜਿਹੜੀ ਰੀਅਲ ਲੁੱਕ ਆ ਉਹ ਤਾਂ ਲੁੱਕ ਜਾਂਦੀ ਹੈ ਜੀ, ਰੀਅਲ ਕੁਆਲਿਟੀ ਲੁੱਕ ਜਾਂਦੀ ਆ।
ਉਹ ਲੁਕ ਜਾਂਦੀ ਹੈ।
ਜਿਹੜੀ ਓਰੀਜਨਲ ਲੁੱਕ ਹੈ ਆਪਣੀ, ਜਿਹੜਾ ਹੁਣ ਬੈੱਡ ਦਿਖਾ ਰਹੇ ਆ ਅਸੀਂ, ਬਿਲਕੁਲ ਜਿਵੇਂ ਕਹਿ ਦਿੰਦੇ ਆ ਨਾ ਕੁੜੀ ਨੂੰ ਆਪਾਂ ਸਿੰਪਲ ਦਿਖਾਉਂਦੇ ਆ ਜੀ, ਇੱਕ ਆਪਾਂ ਮੇਕਅਪ ਨਾਲ ਦਿਖਾਉਂਦੇ ਆ, ਆਪਾਂ ਸਿੰਪਲ ਦਿਖਾ ਰਹੇ ਆ।
ਬਿਲਕੁਲ ਜੀ, ਮੇਕਅਪ।
ਮਤਲਬ ਜਦੋਂ ਇਹਨੂੰ ਤੁਸੀਂ ਘਰੇ ਗੱਦਾ ਲਗਾਓਗੇ, ਚਾਦਰ ਵਿਛਾਓਗੇ, ਇਹਦੀ 5 ਗੁਣਾ ਲੁੱਕ ਵੱਧ ਜਾਣੀ ਹੈ ਜੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਸਮਝ ਗਏ ਗੱਲ ਜੀ? ਇਹ ਜਿਹੜੇ ਚੀਜ਼ ਆ ਅਸੀਂ ਬਿਲਕੁਲ ਸਿੰਪਲ ਲੁੱਕ ਦੇ ਵਿੱਚ ਦਿਖਾ ਰਹੇ ਹਾਂ ਬੈੱਡ ਨੂੰ। ਦੇਖੋ ਤੁਸੀਂ ਗੌਰ ਦੇਖੋ, ਤੁਸੀਂ ਕਿਸੇ ਵੀ ਦੁਕਾਨ ਤੇ ਜਾਓਗੇ ਤੁਹਾਨੂੰ ਗੱਦੇ ਉੱਪਰ ਲੱਗੇ ਦਿਖਣਗੇ।
ਜੀ,
ਉਹਦੇ ਨਾਲ ਕੀ ਆ, ਗੱਦੇ ਦਾ ਜਿਹੜਾ ਲਿਫਾਫਾ ਹੁੰਦਾ ਉਹਦੀ ਚਮਕ ਦਿਖਦੀ ਹੁੰਦੀ ਆ।
ਬਿਲਕੁਲ। ਕੁਆਲਿਟੀ ਦਾ ਨਹੀਂ ਪਤਾ ਲੱਗਦਾ ਵੀ ਅੰਦਰ ਕੁਆਲਿਟੀ ਕੀ ਲੱਗੀ ਹੋਈ
ਰੀਜਨਲ ਚੀਜ਼ ਦਾ ਤਾਂ ਪਤਾ ਹੀ ਨਹੀਂ ਲੱਗ ਰਿਹਾ ਆਪਾਂ ਨੂੰ ਜੀ ਕੀ ਰੀਜਨਲ ਚੀਜ਼ ਹੈ ਜੀ।
ਜੀ। ਜੀ, ਤੇ ਬਾਈ ਜੀ ਚੱਲੀਏ ਫਸਟ ਫਲੋਰ ਤੇ ਜੀ ਫਿਰ।
ਬਿਲਕੁਲ ਆ ਜਾਓ ਜੀ।
ਬਾਈ ਜੀ ਇੱਕ ਖੁਸ਼ੀ ਹੋਰ ਆ ਗਈ ਵੀ ਆਪਣੇ ਕੋਲ ਸਾਰੇ ਘਰ ਦੇ ਫਰਨੀਚਰ ਮਿਲ ਜਾਂਦਾ, ਵੀ ਨਾਲ ਜੇ ਹੁਣ ਡਾਈਨਿੰਗ ਦੀ ਗੱਲ ਕਰੀਏ, ਡਾਈਨਿੰਗ ਦੀ ਵੀ ਬਹੁਤ ਸਾਰੀ ਕੁਆਲਿਟੀ ਪਈ ਆ, ਤੇ ਨਾਲ ਰੇਂਜ ਵੀ ਜ਼ਰੂਰ ਦੱਸੀਏ ਬਾਈ ਜੀ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ, ਜਿਹੜਾ ਦੇਖੋ ਪਹਿਲੀ ਗੱਲ ਤਾਂ ਆਪਣੀ ਕੁਆਲਿਟੀ ਹੁੰਦੀ ਹੈ ਜੀ ਡਾਈਨਿੰਗ ਟੇਬਲ ਦੀ।
ਜੀ, ਠੀਕ ਹੈ ਜੀ।
ਡਾਈਨਿੰਗ ਟੇਬਲ 'ਚ ਆਪਾਂ ਸਭ ਤੋਂ ਪਹਿਲਾਂ ਤਾਂ ਆਹ ਦੇਖੋ ਜੀ, ਗੱਦੀ ਜਿਹੜੀ ਲਗਾਉਂਦੇ ਆ 3 ਇੰਚ ਗੱਦੀ ਹੁੰਦੀ ਹੈ ਜੀ।
ਠੀਕ ਹੈ ਜੀ।
ਆਮ ਤੁਸੀਂ ਦੇਖੋਗੇ ਨਾ ਇੱਥੇ ਅੱਧੀ ਪਲਾਸਟਿਕ ਭਰ ਦਿੰਦੇ ਆ, ਅੱਧੀ ਫੋਮ ਭਰ ਦਿੰਦੇ ਆ।
ਠੀਕ ਹੈ ਜੀ, ਇਹ ਪ੍ਰੋਪਰ ਗੱਦੀ ਦਾ ਸਾਰੇ ਦਾ ਇੱਕੋ ਸੇਮ ਚੀਜ਼ ਹੈ।
ਆਪਣੀ ਪੂਰੀ
ਠੀਕ ਹੈ ਜੀ।
ਇੱਕੋ ਸੇਮ ਚੀਜ਼ ਆ। ਫਿਰ 3 ਇੰਚ ਮੋਟਾਈ ਥਿਕਨੈਸ ਦੇਖੋ ਜੀ, ਆਮ 2 ਇੰਚ ਹੋਊਗੀ ਗੱਦੀ ਤੁਹਾਨੂੰ ਡਾਈਨਿੰਗ ਚੇਅਰਾਂ ਤੇ, ਆਪਣੀ 3 ਇੰਚ ਗੱਦੀ ਹੋਊਗੀ।
ਬਿਲਕੁਲ ਜੀ।
ਇਹਦੀ 10 ਸਾਲ ਦੀ ਗਾਰੰਟੀ ਹੋਊਗੀ ਜੀ ਗੱਦੀ ਦੀ।
ਗੱਦੀ ਦੀ। ਠੀਕ ਹੈ ਜੀ।
ਪਿਓਰ ਟਾਲੀ ਹੋਊਗੀ ਜੀ, ਬੇਸ ਤੇ ਵੀ ਟਾਲੀ ਹੋਊਗੀ, ਬੈਕ ਤੇ ਵੀ, ਔਰ with table with glass, glass ਲਗਾ ਕੇ ਜੀ, ਲਗਾ ਕੇ।
ਉੱਪਰ ਗਲਾਸ ਲਾ ਕੇ ਜੀ।
ਇਹ ਜਿਹੜੀ ਰੇਂਜ ਹੋਊਗੀ ਆਪਾਂ ਨੂੰ 25,000 ਰੁਪਏ ਦੀ ਰੇਂਜ 'ਚ ਡਾਈਨਿੰਗ ਟੇਬਲ ਪਊਗਾ ਜੀ। ਔਰ ਸਫਾਈ ਫਿਨਿਸ਼ਿੰਗ ਜਦੋਂ ਤੁਸੀਂ ਦੇਖੋਗੇ, ਤੁਸੀਂ ਕਹੋਗੇ ਵੀ ਹਾਂ ਬਹੁਤ ਵਧੀਆ ਚੀਜ਼ ਹੈ ਜੀ। ਤੁਹਾਨੂੰ ਜਾਇਜ਼ ਰੇਟ, ਕੁਆਲਿਟੀ ਇੱਕ ਨੰਬਰ ਆ।
ਮਤਲਬ ਬਹੁਤ ਜਾਇਜ਼ ਰੇਟ ਆ ਬਾਈ ਜੀ। ਜੇ ਗੱਲ ਕਰੀਏ ਕੁਆਲਿਟੀ ਇੱਕ ਨੰਬਰ ਹੈਗੀ, ਫਿਨਿਸ਼ਿੰਗ ਦੇਖ ਸਕਦੇ ਹੋ। ਹਾਂਜੀ
ਇਹਦੇ ਵਿੱਚ ਆਹ ਡਿਜ਼ਾਈਨ ਦੇਖੋ ਜੀ,
ਜੀ।
ਆਹ ਡਿਜ਼ਾਈਨ ਵੀ ਇਹ ਡਿਜ਼ਾਈਨ ਆਪਾਂ ਨੂੰ 26,000 ਦਾ ਪਊਗਾ। ਉਸੇ ਤਰ੍ਹਾਂ 3 ਇੰਚੀ ਗੱਦੀ, ਗੱਦੀ ਦੀ ਥਿਕਨੈਸ ਤੁਸੀਂ ਗੌਰ ਨਾਲ ਦੇਖੋ ਜੀ।
ਠੀਕ ਹੈ ਜੀ।
ਪਲੱਸ ਇਹਦੇ ਵਿੱਚ ਨਾ ਫੋਮ ਭਰੀ ਹੁੰਦੀ ਆ ਸਾਰੀ। ਆਹ ਦੇਖੋ, ਇੱਥੋਂ ਦੱਬ ਕੇ ਦੇਖਣਾ ਜੀ, ਆਹ ਸਾਈਡ ਤੋਂ ਸਾਰੀ, ਕਿਉਂਕਿ ਇਹਦੇ ਵਿੱਚ ਨੈਟਲੋਨ ਨਹੀਂ।
ਠੀਕ ਹੈ ਜੀ।
ਜਿਵੇਂ ਇਹ ਆਮ ਤੁਹਾਨੂੰ ਦੁਕਾਨਦਾਰ ਸਮਝਾਊਗਾ ਨਹੀਂ, ਕਾਰਨ ਕੀ ਉਹ ਸਮਝਾਊਗਾ ਤਾਂ ਜੇ ਉਹ ਲਾਊਗਾ ਜੀ,
ਜੇ ਲਾਊਗਾ ਉਹਨੇ ਸਸਤੀ ਚੀਜ਼ ਲਾਉਣੀ, ਉਹਨੇ ਉਸ ਹਿਸਾਬ ਨਾਲ ਦੱਸਣਾ।
ਉਹਨੇ ਸਮਝਾਣਾ ਹੀ ਨਹੀਂਗਾ, ਉਹਨੇ ਰੇਟ ਦੇ ਦੇਣਾ ਜੀ ਇਕੱਲਾ ਤੁਹਾਨੂੰ। ਇਹ ਆਪ ਅੰਦਰ ਤਿਆਰ ਕਰਦੇ ਆ।
ਠੀਕ ਹੈ ਜੀ।
ਔਰ ਗੱਦੀ ਦੀ ਕੁਆਲਿਟੀ ਦੇਖੋ ਜੀ ਤੁਸੀਂ,
ਮਤਲਬ ਜੇ ਹੁਣ ਇਹ ਕੋਈ ਵੀ ਆਪਾਂ ਕਿਤੋਂ ਲੈਂਦੇ ਹਾਂ ਤਾਂ ਅਗਲੇ ਨੂੰ ਪੁੱਛੇ ਵੀ ਫੋਮ ਵਾਲੀ ਲੈਣੀ ਹੈ ਜੀ।
ਫੋਮ ਵਾਲੀ ਲੈਣੀ ਆ, ਉਹ ਵੀ 3 ਇੰਚੀ, 25 ਤੋਂ 26,000।
3 ਇੰਚੀ ਜੀ।
ਫਿਰ ਆਹ ਦੇਖੋ ਜੀ, ਆਹ ਗੱਦੀ ਵਾਲੇ ਆਹ ਵੱਡੇ ਅਪਲਾਈ ਦੇ ਵਿੱਚ ਆ ਜਾਂਦੇ ਆ ਜੀ ਡਾਈਨਿੰਗ ਟੇਬਲ, ਦੇਖੋ ਜੀ ਫੁੱਲ ਬਾਡੀ ਔਰ ਪਿੱਛੇ ਵੀ ਕੁਸ਼ਨਿੰਗ ਦਾ ਵਰਕ ਆ ਜੀ।
ਠੀਕ ਹੈ ਜੀ, ਫੁੱਲ ਬਾਡੀ ਹੈ ਜੀ।
ਇਹ ਆਪਾਂ ਨੂੰ 35,000 ਰੁਪਏ ਦਾ ਸੈੱਟ ਪਊਗਾ ਜੀ।
ਠੀਕ ਹੈ ਜੀ।
ਪਾਲਿਸ਼ ਦੇ ਵਿੱਚ ਹੈ ਜੀ 35,000, ਬੈਕ ਸਾਰੀ ਪਾਲਿਸ਼ ਹੈ ਜੀ, ਵਿਦ ਗਲਾਸ ਜੀ, ਵਿਦ ਗਲਾਸ।
ਜੀ। ਠੀਕ ਹੈ ਜੀ। ਜੀ।
ਇਹਦੇ ਵਿੱਚ ਇੱਕ ਆਹ ਰੰਗ ਮਿਲ ਜੂਗਾ, ਇੱਕ ਆ। ਵੈਸੇ ਤੁਸੀਂ ਜਿਹੜੇ ਰੰਗ ਆਹ ਦੇਖੋ ਜੀ, ਜਿਹੜੇ ਇਹ ਰੰਗ ਹੁੰਦੇ ਆ ਨਾ ਆਪਣੇ ਕੋਲੇ ਦੋ ਦੋ ਤਿੰਨ ਤਿੰਨ ਸੈੱਟ ਇੱਕੋ ਹੀ ਰੰਗ ਦੇ ਆਪਣੇ ਕੋਲੇ ਤਿਆਰ ਹੁੰਦੇ ਆ ਜੀ, ਅਵੇਲੇਬਲ ਹੁੰਦੇ ਆ ਜੀ।
ਆਲਰੇਡੀ ਅਵੇਲੇਬਲ ਹੁੰਦੇ ਨੇ, ਜੇ
ਬਾਕੀ ਤੁਸੀਂ ਹੋਰ ਰੰਗ ਕਰਵਾਉਣਾ ਉਹ ਵੀ ਕਰਵਾ ਸਕਦੇ ਹੋ ਜੀ।
ਕਸਟਮਾਈਜ਼ ਕਰਾਉਣਾ ਉਹ ਹੋ ਜਾਊਗਾ, ਪਰ ਵੈਸੇ ਹੁੰਦੇ ਆ ਜੀ।
ਬਿਲਕੁਲ ਬਿਲਕੁਲ।
ਜੀ।
ਆ ਦੇਖੋ, ਬਾਕੀ ਆ ਸਾਰੇ ਹੀ ਡਿਜ਼ਾਈਨ ਬਹੁਤ ਸੋਹਣੇ ਕਾਰਵਿੰਗ ਵਾਲੇ ਡਿਜ਼ਾਈਨ ਆ ਜਾਂਦੇ ਆ ਜੀ, ਆਹ ਵਾਲੇ ਜੀ।
ਠੀਕ ਹੈ ਜੀ।
ਆਹ ਦੇਖੋ ਜੀ, ਆਹ ਵਾਲੇ, ਇਹ ਥੋੜੀ ਜਿਹੀ ਬਸ ਥੋੜਾ ਬਹੁਤਾ ਅਪ ਹੋ ਜਾਂਦਾ ਜੀ ਉਹਦੇ ਨਾਲੋਂ 35। ਸਾਡੇ ਕੋਲੇ ਉਹ ਕੰਮ ਨਹੀਂ ਹੈਗਾ ਜੀ ਲੱਖ ਰੁਪਈਏ ਮੰਗ ਲਿਆ ਜੀ, ਲੱਖ ਰੁਪਈਏ ਦਾ ਰੇਟ ਆ ਜੀ, ਉਹਦੇ ਤੇ 10% ਲੈਸ ਕਰਤਾ ਜੀ, ਤੁਹਾਨੂੰ 90,000 ਰੁਪਈਏ ਰਹਿ ਗਿਆ, 80,000। ਸਾਡੇ ਜੋ ਹੈਗੇ ਆ ਰੇਟ ਬਿਲਕੁਲ ਜੈਨੂਅਨ ਰੇਟ ਹੈ, ਜੈਨੂਅਨ ਕੁਆਲਿਟੀ ਹੈ ਜੀ, ਔਰ ਗਰੰਟੀ ਵਿਦ ਦਾ ਮੈਨੂਫੈਕਚਰਿੰਗ ਅੰਦਰ ਹੈ ਜੀ, ਐਂਡ ਮੈਨੂਫੈਕਚਰਿੰਗ ਅੰਦਰ।
ਠੀਕ ਹੈ ਜੀ। ਬਿਲਕੁਲ ਜੀ। ਆਪਦੇ ਅੱਖਾਂ ਨਾਲ ਦੇਖ ਸਕਦੇ ਹੋ ਦੋਸਤੋ ਵੀ ਕਿਹੜੀ ਚੀਜ਼ ਕਿਵੇਂ ਬਣ ਰਹੀ ਹੈ, ਕੀ ਤੁਸੀਂ ਉਹ ਤੇ ਕੁਆਲਿਟੀ ਕਰਾਉਣੀ ਆ। ਜਿਵੇਂ ਬਾਈ ਨੇ ਸਾਰਾ ਬਰੀਕੀਆਂ ਗੱਲਾਂ ਦੱਸਤੀਆਂ, ਕਿਉਂਕਿ ਇੱਕ ਵਾਰ ਆਪਾਂ ਸਸਤੇ ਦੇ ਚੱਕਰ 'ਚ ਵੀ ਫਸ ਜਾਣੇ ਆ, ਬਾਅਦ 'ਚ ਪਛਤਾਉਣੇ ਸਾਰੀ ਉਮਰ।
ਨਾਲੇ ਸਭ ਤੋਂ ਮੇਨ ਗੱਲ ਜੀ, ਤੁਸੀਂ ਮੈਨੂਫੈਕਚਰਰ ਤੋਂ ਲੈ ਰਹੇ ਹੋ ਜੀ, ਜੇ ਟਰੇਡਰ ਤੋਂ ਲਓਗੇ ਕੋਈ ਵੀ ਚੀਜ਼, ਤੁਹਾਨੂੰ ਕੋਈ ਦਿੱਕਤ ਆ ਗਈ, ਟਰੇਡਰ ਨੇ ਕੀ ਕਰਨਾ ਵਾ, ਰੱਖ ਜੋ ਜੀ ਸੈੱਟ ਨੂੰ, ਤੁਹਾਡਾ ਸੈੱਟ ਅਸੀਂ ਗਾਹਾਂ ਭੇਜਾਂਗੇ ਠੀਕ ਕਰਾ ਕੇ।
ਜੀ ਜੀ।
ਉਹਨਾਂ ਦਾ ਜੇ ਉਹ 500 ਕਿਲੋਮੀਟਰ ਤੋਂ ਜਾਂ 300 ਕਿਲੋਮੀਟਰ ਤੋਂ ਮਾਲ ਮੰਗਾ ਰਿਹਾ ਵਾ, ਉੱਥੇ ਜਾ ਕੇ ਉਹਨੂੰ ਠੀਕ ਕਰਾਉਣਾ ਪਊਗਾ, ਉਦੋਂ 15-20 ਦਿਨਾਂ ਬਾਅਦ ਉਹਦੇ ਕੋਲੇ ਵਾਪਸ ਆਊਗਾ। ਤੁਸੀਂ ਮੈਨੂਫੈਕਚਰਰ ਕੋਲੇ ਤੁਹਾਨੂੰ ਬੈਨੀਫਿਟ ਹੀ ਬਹੁਤ ਹੈ ਜੀ।
ਬਿਲਕੁਲ ਜੀ, ਕੋਈ 19 21 ਹੁੰਦੇ ਨਾਲ ਦੇ ਨਾਲ ਭੇਜੋ, ਠੀਕ ਕਰਾਓ ਜੀ ਆਪਦੇ।
ਬਿਲਕੁਲ ਜੀ, ਕੋਲੇ ਖੜ ਕੇ ਜੀ।
ਜੀ ਜੀ। ਬਾਈ ਜੀ ਆ ਵੀ ਕਿਸੇ ਦਾ ਆਰਡਰ ਤਿਆਰ ਹੋਈ ਜਾਂਦਾ ਜੀ।
ਬਿਲਕੁਲ ਜੀ, ਇਹ ਆਰਡਰ ਦਾ ਸੈੱਟ ਹੈ ਜੀ, ਮੈਟੈਲਿਕ ਪਾਲਿਸ਼ ਹੈ ਜੀ, ਇਹ ਅੰਦਰ ਹੀ ਤਿਆਰ ਹੁੰਦਾ ਜੀ, ਇਹਦੇ ਉੱਪਰ ਹਜੇ ਗੱਦੀਆਂ ਚੜ੍ਹਨੀਆਂ ਜੀ।
ਜੀ।
ਸਾਡਾ PU ਦਾ ਕੰਮ ਵੀ ਅੰਦਰ ਹੋਣਾ ਵਾ, ਪਾਲਿਸ਼ ਦਾ ਵੀ ਕੰਮ, ਫੇਰ ਸਾਡਾ ਫੈਕਟਰੀ ਲੈਵਲ ਕੰਮ ਨਹੀਂ ਹੈਗਾ ਜੀ, ਸਾਡਾ ਕਾਊਂਟਰ ਲੈਵਲ ਦਾ ਕੰਮ ਆ।
ਠੀਕ ਹੈ ਜੀ।
ਜਿਵੇਂ ਦੁਕਾਨ 'ਤੇ ਆਮ ਤਿਆਰ ਹੁੰਦਾ ਵਾ ਮਾਲ, ਉਹਦੇ ਵਿੱਚ ਕੀ ਹੁੰਦਾ ਜੀ, ਉਹਦਾ ਬੈਨੀਫਿਟ ਇਹ ਹੁੰਦਾ, ਉਹਦੀ ਕੰਪਲੇਂਟ 0% ਚਾਂਸ ਰਹਿ ਜਾਂਦੇ ਆ ਜੀ।
ਜੀ।
ਕਿਉਂਕਿ ਜਿਹੜੇ ਕਾਰੀਗਰ ਆਪਣੇ ਕੋਲੇ ਕੋਠੀ ਲਾਈਨ ਦੇ ਕਾਰੀਗਰ ਆ, ਮੀਆਂ ਕਾਰੀਗਰ ਆ, ਸਾਰਾ ਮੀਆਂ ਦੇ ਹੱਥ ਦਾ ਕੰਮ ਹੈ ਜੀ ਇਹ।
ਠੀਕ ਹੈ ਜੀ।
ਮੀਆਂ ਦੇ ਹੱਥ ਦੀ ਸਫਾਈ, ਇਹਦੇ ਵਿੱਚ ਚਮਕ ਦੇਖੋ, ਕੱਲੀ ਕੱਲੀ ਚੀਜ਼ ਨੂੰ ਗੌਰ ਨਾਲ ਧਿਆਨ ਨਾਲ ਦੇਖ ਕੇ, ਹਾਂ, ਤੇ ਕੁਆਲਿਟੀ ਵੀ ਦੇਖੋ ਜੀ।
ਬਿਲਕੁਲ ਜੀ, ਪਤਾ ਲੱਗਦਾ ਚੀਜ਼ ਦਾ ਵੀ।
ਹੁਣ ਜਿਹੜਾ ਲਾ ਲਓ ਹੋਲਸੇਲਰ ਆ ਜਾਂ ਰੈਡੀਮੇਡ ਕਰਦਾ ਵਾ, ਉਹਨੇ ਇਹ ਕੁਆਲਿਟੀ ਨਹੀਂ ਲਾਣੀ, ਉਹਨੇ ਇੱਥੇ ਹੀ ਬੱਚਤ ਕਰਨੀ ਆ ਚੀਜ਼ ਦੀ, ਇੱਥੇ ਹੀ ਬੱਚਤ ਕਰਨੀ ਹੈ
ਬਿਲਕੁਲ ਜੀ। ਜੀ। ਲਓ ਜੀ, ਆਪਾਂ ਸੈਕਿੰਡ ਫਲੋਰ ਤੇ ਆ ਗਏ ਹਾਂ ਤੇ ਲਗਜ਼ਰੀ ਸੈਗਮੈਂਟ ਆ ਇੱਥੇ ਬਾਈ ਹੋਰਾਂ ਦਾ, ਜਿੱਥੇ ਤੁਹਾਨੂੰ ਪੂਰੇ ਕਾਰਵਿੰਗ ਵਾਲੇ ਸੋਫੇ, ਨਵੀਂ ਤੋਂ ਨਵੀਂ ਚੀਜ਼ ਮਿਲਣੀ ਆ।
ਜੀ। ਬਿਲਕੁਲ।
ਹਾਂਜੀ ਬਾਈ, ਇੱਥੋਂ ਸ਼ੁਰੂ ਕਰੀਏ ਜੀ ਪਹਿਲਾਂ ਆਪਾਂ।
ਇਹ 7 ਸੀਟਡ ਨਾ ਕਲਾਸੀਕਲ ਮਾਡਲ ਆ ਜਾਂਦਾ, ਜਿਵੇਂ ਇਹਨੂੰ ਦੁਬਈ ਮਾਡਲ ਬੋਲਦੇ ਆ ਜੀ, ਸ਼ੇਖਾਂ ਵਾਲਾ ਡਿਜ਼ਾਈਨ ਹੈ ਜੀ, ਸ਼ੇਖ ਬਹਿੰਦੇ ਆ ਜੀ ਇਹ ਡਿਜ਼ਾਈਨਾਂ ਤੇ, ਯਾਨੀ ਡਿਜ਼ਾਈਨ ਦੀ ਲੁੱਕ ਕੁਆਲਿਟੀ ਐਂਟੀਕ ਪੀਸ ਆ ਜਾਂਦੇ ਆ ਜੀ ਇਹ।
ਠੀਕ ਹੈ ਜੀ। ਅੱਛਾ ਜੀ। ਜੀ।
ਔਰ ਇਹਨਾਂ ਦਾ ਰੀਜ਼ਨੇਬਲ ਚਾਰਜਸ ਹੁੰਦਾ ਜੀ ਆਪਣੇ ਕੋਲੇ। ਇਹ ਆਪਾਂ ਨੂੰ ਜਿਵੇਂ 8000 ਰੁਪਏ ਪਰ ਸੀਟ, 8000, 9000, 10,000 ਇੰਨੇ ਕੁ ਪਰ ਸੀਟ ਦੇ ਹਿਸਾਬ ਨਾਲ ਰੇਟ ਚਾਰਜਸ ਕਰੇਗਾ ਜੀ।
ਠੀਕ ਹੈ ਜੀ।
8, 9, 10 ਬਸ ਰੀਜ਼ਨੇਬਲ ਪ੍ਰਾਈਸ।
ਠੀਕ ਹੈ ਜੀ। ਆ ਵੀ ਬਾਈ ਬਹੁਤ ਸੋਹਣਾ ਇਹਦਾ ਕਲਰ ਵਗੈਰਾ।
ਆਹ ਸੈੱਟ ਦੇਖੋ ਜੀ, ਇਹ 8000 ਰੁਪਏ ਪਰ ਸੀਟ, ਮਤਲਬ 55,000 ਰੁਪਏ ਦਾ ਸੈੱਟ ਜੀ।
ਠੀਕ ਹੈ ਜੀ।
ਸਨਸ਼ਾਈਨ ਮਾਡਲ ਆ ਜੀ, ਬਹੁਤ ਵਧੀਆ ਸੇਲ ਹੁੰਦਾ ਜੀ ਇਹ ਸਾਡਾ ਬੈੱਡ ਸੋਫਾ।
ਠੀਕ ਹੈ ਜੀ।
ਤੇ ਇਹਦੇ ਵਿੱਚ ਜੇ ਤੁਸੀਂ ਕਸਟਮਾਈਜ਼ ਕਰਵਾਉਣਾ ਵਾ, ਘੱਟੋ ਘੱਟ ਵੀ ਸਾਨੂੰ 25 ਤੋਂ 30 ਦਿਨ ਦਵੋ ਜੀ ਇਹਦੇ ਲਈ।
ਠੀਕ ਹੈ ਜੀ।
ਹਾਂਜੀ, ਯਾਨੀ ਇਹ ਨਹੀਂ ਹੈਗਾ ਵੀ 5 ਦਿਨਾਂ 'ਚ ਦੇ ਦਿਓ, ਹਫ਼ਤੇ 'ਚ ਦੇ ਦੇਵੋ ਜੀ।
ਜੀ।
ਇਹ ਕਾਰਵਿੰਗ ਦੇ ਵਿੱਚ ਆ ਜਾਂਦਾ, ਪੈਚ ਵਰਕ ਆ ਜੀ। ਆਹ ਦੇਖੋ ਜੀ, ਸਾਡੇ ਕੋਲੇ ਨਾ, ਆਹ ਦੇਖੋ ਜੀ, ਸਾਰੀ ਕਾਨਪੁਰ ਦੀ ਟੀਮ ਲੱਗੀ ਹੋਈ ਹੈ ਜੀ, ਕਾਨਪੁਰ ਦੀ ਟੀਮ ਆ ਜੀ।
ਕਿਆ ਬਾਤ ਹੈ ਜੀ।
ਇਹ ਲਖਨਵੀ ਡਿਜ਼ਾਈਨ ਕਹਿ ਦਿੰਦੇ ਆ ਜੀ, ਹੱਥ ਦਾ ਵਰਕ ਆ ਇਹ ਸਾਰਾ, ਕਢਾਈ ਹੱਥ ਦੀ ਆ ਜੀ, ਇਹ ਸਿੱਪੀ ਵਰਕ ਆ ਜਿਹੜਾ, ਨੀਚੇ ਪੈਚ ਵਰਕ ਆ ਜੀ।
ਠੀਕ ਹੈ ਜੀ। ਜੀ।
ਠੀਕ ਹੈ ਜੀ, ਇਹ ਉਹੀ ਮੀਆਂ ਕਾਰੀਗਰ ਦੇ ਬਣੇ ਹੋਏ ਆ ਜੀ ਇਹ, ਬਿਲਕੁਲ।
ਬਿਲਕੁਲ ਜੀ। ਦੇਖੋ ਜੀ ਕਿੰਨਾ ਸੋਹਣਾ ਡਿਜ਼ਾਈਨ ਹੈਗਾ ਸਾਰੇ ਤੇ। ਜੀ।
ਇੱਕ ਆਹ 7 ਸੀਟਡ ਆ ਜਾਂਦਾ ਜੀ।
ਜੀ।
ਇਹ ਆਪਣੇ ਕੋਲੇ ਜਿਹੜੀ ਸੋਫਿਆਂ ਦੀ ਟੀਮ ਆ ਤੇ ਆਪਣੀ ਜਿਹੜੀ ਹੈਗੀ ਆ ਬੈੱਡਾਂ ਦੀ ਟੀਮ ਆ, ਇਹ ਸਾਰੀ ਕਾਨਪੁਰ ਦੀ ਟੀਮ ਹੀ ਆ ਜੀ, ਕਾਨਪੁਰ ਤੋਂ ਟੀਮ ਲੱਗੀ ਹੋਈ ਹੈ ਜੀ।
ਠੀਕ ਹੈ। ਠੀਕ ਹੈ ਜੀ।
ਆਹ ਸੋਫੇ ਦੀ ਸਫਾਈ, ਸਟਿਚਿੰਗ ਦੇਖੋ ਜੀ, ਡਿਜ਼ਾਈਨ ਦੇਖੋ, ਲੁੱਕ ਕੁਆਲਿਟੀ ਦੱਸੇਗੀ ਜੀ।
ਜੀ। ਫੈਬਰਿਕ ਤੇ ਜੇ ਗੱਲ ਕਰੀਏ, ਗੱਦੀ ਦੀ ਗੱਲ ਕਰੀਏ ਜੀ।
ਸਿੰਪਲ ਸੋ ਗੱਦੀ ਦੀ 5 ਸਾਲ ਦੀ ਗਾਰੰਟੀ ਆ ਜੀ। ਕੋਈ ਵੀ ਪ੍ਰੋਡਕਟ ਲਓਗੇ ਤੁਸੀਂ, ਆਲ ਪ੍ਰੋਡਕਟ ਦੀ 5 ਸਾਲ ਦੀ ਗਾਰੰਟੀ ਆ, 0% ਚਾਂਸ ਹੈ ਜੀ ਬਈ ਆਪਣੇ ਮਾਲ ਦੀ ਕੰਪਲੇਂਟ ਆ ਜਾਊਗੀ।
ਠੀਕ।
ਡਾਇਰੈਕਟ ਮੈਨੂਫੈਕਚਰਰ ਤੋਂ ਮਾਲ ਲੈ ਰਹੇ ਹੋ ਤੁਸੀਂ।
ਬਿਲਕੁਲ ਜੀ।
ਰੈਡੀਮੇਡ ਦਾ ਮਾਲ ਦਾ ਇਹ ਹੁੰਦਾ, ਕਈ ਦੁਕਾਨਦਾਰ ਦੂਰੋਂ ਦੂਰੋਂ ਮਾਲ ਮੰਗਾ ਕੇ ਉਹਨਾਂ ਨੂੰ ਚਾਰਜਸ ਹੀ ਬਹੁਤ ਪੈਂਦਾ, ਆਪਦੀ ਕਮਾਈ ਵੀ ਰੱਖਦੇ ਆ, ਮੈਂ ਜੇ ਖਰਚਾ ਵੀ ਕੱਢਦੇ ਆ, ਫਿਰ ਉਸ ਤੋਂ ਬਾਅਦ ਜਿਹਨੇ ਉਹਨੂੰ ਵੇਚਿਆ ਹੁੰਦਾ ਉਹਨੇ ਵੀ ਕਮਾਈ ਕਰਨੀ ਆ ਜੀ।
ਫਿਰ ਖਰਚਾ ਵੀ ਕੱਢਦੇ ਜੀ ਉਹ। ਬਿਲਕੁਲ ਜੀ।
ਠੀਕ ਆ, ਜਾਂ ਤਾਂ ਉਹਨੇ ਪ੍ਰੋਡਕਟ ਦੀ ਕੁਆਲਿਟੀ 'ਚੋਂ ਕਮਾਈ ਕਰ ਲੈਣੀ ਆ, ਜਾਂ ਉਹਨੇ ਰੇਟ ਨੂੰ ਪਲੱਸ ਕਰ ਦੇਣਾ ਵਾ।
ਬਿਲਕੁਲ ਜੀ।
ਆਪਣੇ ਕੋਲੇ ਤੁਹਾਨੂੰ ਦੋਨਾਂ ਚੋਂ ਇੱਕ ਚੀਜ਼ ਵਧੀਆ ਮਿਲੂਗੀ ਜੀ, ਯਾਰ ਰੇਟ ਵੀ ਤੇ ਕੁਆਲਿਟੀ ਵੀ, ਦੋਨੇ ਚੀਜ਼ਾਂ ਮਿਲਣਗੀਆਂ।
ਠੀਕ ਜੀ। ਆ ਵੀ ਬਾਈ ਢੋਲਕੀ ਵਾਲਾ ਡਿਜ਼ਾਈਨ ਦਾ ਬਹੁਤ ਸੋਹਣਾ ਹੈ ਨਾ ਇੱਧਰੋਂ।
ਹਾਂ, ਇਹ ਕਰਾਊਨ ਸੈੱਟ ਆ ਜਾਂਦਾ ਜੀ, ਇਹਦੀ ਵੀ ਬਹੁਤ ਡਿਮਾਂਡ ਆ ਜੀ ਸਾਡੇ ਕੋਲ।
ਠੀਕ ਹੈ ਜੀ।
ਇਹ ਹਫਤੇ ਦੇ ਵਿੱਚ ਯਾਨੀ ਮਹੀਨੇ ਦੇ ਵਿੱਚ ਇਹ ਲਾ ਲਓ ਜੀ 5-6 ਸੈੱਟਾਂ ਦੀ, 10 ਸੈੱਟਾਂ ਦੀ ਸੇਲ ਆ ਜੀ। ਆਹ ਡਿਜ਼ਾਈਨ ਬਹੁਤ ਸੋਹਣਾ ਸੈੱਟ ਆ ਜੀ, ਸਾਰੀ ਪਾਲਿਸ਼ ਵਾਲਾ ਸੈੱਟ ਆ, ਬਹੁਤ ਵਧੀਆ ਸੈੱਟ ਆ ਜੀ ਇਹਦੇ ਵਿੱਚ।
ਕਿਆ ਬਾਤ ਹੈ ਜੀ। ਜੀ
ਫਿਰ ਉਸ ਤੋਂ ਬਾਅਦ ਫਿਰ ਆਹ ਡਿਜ਼ਾਈਨ ਡਬਲ ਠਿੱਪੇ ਵਾਲਾ ਜੀ, ਇੱਕ ਤੋਂ ਇੱਕ ਸੋਫਾ, ਜਿੰਨੇ ਤੁਸੀਂ ਦੇਖੀ ਜਾਓਗੇ ਉਨੇ ਹੀ ਅੱਛੇ ਲੱਗੀ ਜਾਣੇ ਆ।
ਜੀ।
ਤੁਹਾਡਾ ਦਿਲ ਕਰੂਗਾ ਵੀ ਇਹ ਵੀ ਲੈ ਲਈਏ, ਉਹ ਵੀ ਲੈ ਲਈਏ, ਚੀਜ਼ ਤਾਂ ਯਾਨੀ ਇਹ ਅੱਛੇ ਲੱਗਣਗੇ।
ਹਾਂਜੀ। ਤੇ ਸਭ ਤੋਂ ਵੱਡੀ ਗੱਲ ਆ ਵੀ ਸਾਰੇ ਫਰਨੀਚਰ ਦੀ ਮੈਚਿੰਗ ਹੋ ਜਾਂਦੀ ਹੈ, ਵੀ ਪਾਲਿਸ਼ ਨਾ ਕਰਨੀ ਹੈ ਬੈੱਡਾਂ ਦੀ, ਅਲਮਾਰੀ ਦੀ।
ਬਿਲਕੁਲ। ਇਹ ਹਾਫ ਚੈਸਟਰ ਸੋਫਾ, ਇਹ ਵੀ ਬਹੁਤ ਡਿਮਾਂਡ ਦੇ ਵਿੱਚ ਆ ਸਾਡਾ, ਚੈਸਟਰ ਫੀਲਡ ਕਹਿ ਦਿੰਦੇ ਆ ਜੀ ਇਹਨੂੰ ਸੋਫੇ ਨੂੰ।
ਜੀ।
ਇਹ ਸਿਰਫ ਤੇ ਸਿਰਫ 38,000 ਦਾ, ਮਤਲਬ 38,000 ਦੇ ਵਿੱਚ ਆਪਾਂ ਨੂੰ ਚੇਅਰਾਂ ਵੀ ਦੇਖੋ ਪਲਾਈ ਦੇ ਵਿੱਚ ਮਿਲਣਗੀਆਂ।
ਠੀਕ ਹੈ ਜੀ। ਜੀ।
ਤੁਸੀਂ ਰੇਟ ਵੀ ਸੁਣ ਕੇ ਆਪਣੇ ਹੈਰਾਨ ਰਹਿ ਜਾਓਗੇ, ਬਹੁਤ ਵਧੀਆ ਰੇਟ ਲਗਾਏ ਹੋਏ ਆ ਜੀ।
ਬਿਲਕੁਲ ਜੀ।
ਇਹ ਪੈਨਸਲ ਸੈੱਟ ਆ ਜਾਂਦਾ ਜੀ।
ਜੀ।
ਉਸ ਤੋਂ ਬਾਅਦ ਫਿਰ ਆਹ ਫਾਈਬਰ ਸੈੱਟ ਆ ਜਾਂਦਾ ਜੀ।
ਠੀਕ ਹੈ ਜੀ। ਇਹਦਾ ਕੀ ਬੈਨੀਫਿਟ ਰਹਿੰਦਾ ਜੀ ਜ਼ਿਆਦਾ ਇਹ ਮਤਲਬ?
ਇਹ ਫਾਈਬਰ ਸੈੱਟ ਆ ਜਾਂਦਾ ਜੀ। ਇਹਦੇ ਵਿੱਚ ਦੇਖੋ ਥੱਲੇ ਚੈਸਟਰ ਫੀਲਡ ਬਣਿਆ ਹੋਇਆ ਜੀ, ਚੈਸਟਰ ਦੇ ਨੀਚੇ ਹੈ ਜੀ, ਉੱਪਰ ਪਿੱਲੋ ਹੈ ਜੀ ਉਹ ਵਾਲਾ ਜੀ।
ਠੀਕ ਹੈ ਜੀ।
ਇਹਦੇ ਵਿੱਚ ਕੀ ਹੈ ਜੀ, ਇਹ ਡਿਜ਼ਾਈਨ ਜਿਵੇਂ ਤੁਹਾਨੂੰ ਯੂਰਪ ਕੰਟਰੀ 'ਚ ਜ਼ਿਆਦਾ ਚੱਲਦਾ ਮਿਲੇਗਾ ਜੀ, ਜਿਵੇਂ ਇਟਲੀ ਦਾ ਡਿਜ਼ਾਈਨ ਹੋ ਜਾਂਦਾ ਨਾ ਉਵੇਂ।
ਠੀਕ ਹੈ ਜੀ।
ਇਹਦੇ ਵਿੱਚ ਕਲਰ ਵੀ ਮਿਲ ਜਾਣਗੇ ਆਪਾਂ ਨੂੰ, ਠੀਕ ਹੈ ਜੀ।
ਜੀ
ਇੱਕ ਆਹ ਜਿਵੇਂ ਆਹ ਡਿਜ਼ਾਈਨ ਆ ਜਾਂਦਾ ਜੀ, ਇਹ ਵੀ ਡਿਜ਼ਾਈਨ ਸੋਹਣਾ ਵਾ। ਇੱਕ ਆਹ ਡਿਜ਼ਾਈਨ ਆ ਜਾਂਦਾ ਜੀ ਇੱਧਰ ਜੀ, ਆਹ ਡਿਜ਼ਾਈਨ ਆ ਜਾਂਦਾ ਜੀ।
ਜੀ।
ਇੱਕ ਤੋਂ ਇੱਕ ਸੋਫਾ ਜੀ।
ਮਤਲਬ ਸਭ ਤੋਂ ਵੱਡੀ ਗੱਲ ਆ ਦੋਸਤੋ ਵੀ ਜੇ ਇੱਥੇ ਗੇੜਾ ਮਾਰ ਲਿਆ, ਤੁਹਾਨੂੰ ਰੇਂਜ ਹੀ ਇੰਨੀ ਮਿਲ ਜਾਣੀ ਆ, ਤੁਹਾਡੇ ਦਿਲ 'ਚ ਕੋਈ ਇਹ ਨਹੀਂ ਰਹਿਣਾ ਵੀ ਯਾਰ ਆਪਾਂ ਨੂੰ ਚੀਜ਼।
ਆਹ ਵਾਲਾ ਡਿਜ਼ਾਈਨ ਜੀ, ਆ ਵੀ ਯੂਰਪ ਦਾ ਡਿਜ਼ਾਈਨ ਹੈ ਜੀ, ਇਟਲੀ ਡਿਜ਼ਾਈਨ ਹੈ ਜੀ ਇਹਨੂੰ, ਯਾਨੀ ਇਟਲੀ, ਜਰਮਨ, ਯਾਨੀ ਟਰਕੀ ਦੇ ਵਿੱਚ ਇਹ ਚੀਜ਼ਾਂ ਚੱਲਦੀਆਂ ਜੀ ਜ਼ਿਆਦਾਤਰ।
ਜੀ। ਇਹ ਚੀਜ਼ਾਂ ਚੱਲਦੀਆਂ ਜੀ ਤੇ ਸਾਫ ਸੁਥਰਾ ਬਣਿਆ।
ਇੱਕ ਆਹ ਵਾਲਾ ਡਿਜ਼ਾਈਨ ਜੀ, ਟਰਕੀ ਡਿਜ਼ਾਈਨ ਹੈ ਜੀ। ਆਹ ਵੀ ਡਿਜ਼ਾਈਨ ਦੀ ਲੁੱਕ ਦੇਖੋ ਜੀ।
ਕਿਆ ਬਾਤ ਹੈ ਜੀ।
ਇਹ ਸਾਰਾ ਦੇਖੋ ਜੀ, ਇਹ ਜਿਹੜਾ ਵਰਕ ਆ ਹੈਂਡ ਵਰਕ ਆ ਜੀ ਇਹ ਸਾਰਾ।
ਠੀਕ ਹੈ ਜੀ। ਸਰਾਣੇ ਦੇ ਉੱਪਰ ਜਿਹੜਾ ਦੇਖ ਰਹੇ ਜੀ।
ਇਹ ਸਾਰਾ ਹਾਂ ਜੀ ਲਖਨਵੀ ਡਿਜ਼ਾਈਨ ਹੈ, ਲਖਨਊ ਦੇ ਕਾਰੀਗਰ, ਜਿਵੇਂ ਕਾਨਪੁਰ ਦੇ ਕਾਰੀਗਰ, ਉਹਨਾਂ ਨੇ ਤਿਆਰ ਕੀਤਾ ਹੋਇਆ ਡਿਜ਼ਾਈਨ ਹੈ ਜੀ।
ਜੀ।
ਇਹ ਆਮ ਯਾਨੀ ਆਮ ਡਿਜ਼ਾਈਨ ਦੇਖੋ ਤੁਸੀਂ, ਲੁੱਕ ਦੇਖੋ ਜੀ ਇਹਦੀ।
ਬਿਲਕੁਲ ਜੀ।
ਇਹਦੇ ਵਿੱਚ ਰਾਊਂਡ ਟੇਬਲ ਹੈ, ਇਹ ਵੀ ਪਾਲਿਸ਼ ਦਾ ਵਰਕ ਆ ਜੀ ਸਾਰਾ।
ਜੀ।
ਇੱਧਰ ਵੀ ਆ ਦੇਖੋ ਜੀ ਪਾਲਿਸ਼ ਦਾ ਵਰਕ ਆ ਜੀ, ਇੱਧਰ ਵੀ ਪਾਲਿਸ਼ ਦਾ ਵਰਕ ਆ ਜੀ।
ਨਾਲ ਦੋ ਛੋਟੇ ਟੇਬਲ ਨੇ, ਵੱਡਾ ਟੇਬਲ ਆ ਜੀ।
ਬਿਲਕੁਲ ਬਿਲਕੁਲ। ਔਰ ਬੈਠ ਕੇ ਦੇਖੋ ਜੀ, ਤੁਹਾਨੂੰ ਕੰਫਰਟ ਫੀਲ ਹੋਊਗਾ ਜੀ, ਪਤਾ ਲੱਗੂਗਾ ਵੀ ਹਾਂ ਕਿਸੇ ਸੋਫੇ ਤੇ ਉੱਠਣ ਦਾ ਦਿਲ ਨਹੀਂ ਕਰਨਾ ਜੀ ਤੁਹਾਡਾ ਇਹਨਾਂ ਸੋਫਿਆਂ ਤੇ ਬੈਠ ਕੇ।
ਵੀ ਬਿਲਕੁਲ ਜੀ, ਵੀ ਗੱਦੀ ਲਾਈ ਹੈ, ਕੰਮ ਹੋਇਆ ਸੋਫੇ ਦਾ।
ਬਿਲਕੁਲ ਬਿਲਕੁਲ। ਆਹ ਦੇਖੋ ਜੀ, ਇਹਦੇ ਬਾਜੂਆਂ ਤੇ ਵੀ ਵਰਕ ਆ ਜੀ, ਬਾਜੂਆਂ ਤੇ ਵੀ ਸਿੱਪੀ ਵਰਕ ਆ ਜੀ, ਸਾਰਾ ਵਧੀਆ ਵਰਕ ਕੀਤਾ ਹੋਇਆ ਜੀ।
ਜੀ। ਠੀਕ ਹੈ ਜੀ।
ਦੱਸੂਗੀ ਚੀਜ਼, ਯਾਨੀ ਰੂਮ 'ਚ ਲੱਗਿਆ ਗ੍ਰੇਸ ਵਧਾਊਗਾ। ਜਿਵੇਂ ਇੱਥੇ ਆਪਣੇ ਕਾਰਨਰ ਤੇ ਟੇਬਲ ਆਏ, ਲੋਕੀ ਕਹਿੰਦੇ ਆ ਜੀ ਮੈਂ ਕਾਰਨਰ ਤੇ ਟੇਬਲ ਬਣਵਾਉਣਾ ਵਾ ਤੇ ਉਹ ਕਾਰਨਰ ਖਾਲੀ ਨਾ ਰਵੇ, ਆਪਾਂ ਕਾਰਨਰ ਤੇ ਪਹਿਲਾਂ ਹੀ ਟੇਬਲ ਬਣਾ ਕੇ ਮੈਚਿੰਗ ਦਿੱਤੀ ਹੋਈ ਹੈ ਜੀ।
ਬਿਲਕੁਲ ਜੀ। ਪਹਿਲਾਂ ਦੋਨੇ ਪਾਸੇ ਟੇਬਲ ਦਿੱਤੇ ਹੋਏ ਆ ਜੀ।
ਬਿਲਕੁਲ। ਸੈਂਟਰ ਦੇਖੋ ਕਿੰਨਾ ਸੋਹਣਾ ਰਾਊਂਡ ਟੇਬਲ ਹੈ ਜੀ, ਬਹੁਤ ਵਧੀਆ ਸੋਫਾ ਜੀ।
ਜੀ ਜੀ
ਹਰ ਇੱਕ ਸੋਫਾ ਆਹ ਦੇਖੋ ਜੀ, ਆਹ ਪ੍ਰੀਮੀਅਮ ਦੇ ਵਿੱਚ, ਸਿੰਪਲ ਸੋਬਰ ਦੇ ਵਿੱਚ, ਯਾਨੀ ਹਾਈ ਜੈਂਟਲੀ ਡਿਜ਼ਾਈਨ ਹੈ ਜੀ। ਦੇਖੋ ਤੁਸੀਂ ਲੁੱਕ ਦੇਖੋ ਜੀ, ਕਲਰ ਦੇਖੋ ਇਹਦੇ ਵਿੱਚ,
ਜੀ।
ਕਲਰ ਆਪਸ਼ਨ ਵੀ ਮਿਲ ਜੇਗੀ, ਬਾਕੀ ਤੁਸੀਂ ਕਸਟਮਾਈਜ਼ ਕਰਵਾਉਣਾ ਕਰਵਾ ਵੀ ਸਕਦੇ ਹੋ।
ਮਤਲਬ ਕਸਟਮਾਈਜ਼ ਕਰਵਾ
ਇਹਦੇ ਵਿੱਚ ਦੇਖੋ ਹਾਫ ਚੈਸਟਰ ਬਣਿਆ ਹੋਇਆ, ਸਿੰਪਲ ਸੋਬਰ ਜੀ। ਜਿਹਨੂੰ ਨੌਲੇਜ ਆ ਜੀ ਇਹ ਚੀਜ਼ਾਂ ਦੀ, ਉਹਨਾਂ ਨੂੰ ਪਤਾ ਲੱਗ ਜਾਣਾ ਵੀਡੀਓ ਦੇਖ ਕੇ ਵੀ ਹਾਂ ਇਹ ਸਿੰਪਲ ਸੋਬਰ ਲੁੱਕ ਦੇ ਵਿੱਚ ਬਹੁਤ ਅੱਛਾ ਡਿਜ਼ਾਈਨ ਹੈ ਜੀ।
ਵੀ ਬਾਕੀ ਚੀਜ਼ ਕੋਈ ਬਣੀ ਹੋਈ ਹੈ ਜੀ। ਜੀ।
ਸਾਈਡ ਰਾਉਂਡ ਕੀਤੀ ਹੋਈ ਹੈ ਜੀ, ਵਧੀਆ ਚੀਜ਼ ਹੈ ਜੀ। ਇਹ
ਤੇ ਸਰ ਕਿੰਨੇ ਟਾਈਮ 'ਚ ਆਪਾਂ ਡਿਲੀਵਰ ਕਰ ਦਿੰਦੇ ਜੀ, ਕੋਈ ਨਵਾਂ ਆਰਡਰ ਦਿੰਦੇ ਹਾਂ ਜੀ, ਮਤਲਬ ਮੈਂ ਇਸ ਤਰੀਕੇ?
ਨਵਾਂ ਆਰਡਰ ਡਿਜ਼ਾਈਨ ਦੇ ਹਿਸਾਬ ਨਾਲ ਹੈ ਜੀ। ਕੋਈ ਜਿਹੜਾ ਹੈ ਹੈਵੀ ਡਿਜ਼ਾਈਨ ਆ, ਉਹਨੂੰ ਦੇਖੋ ਜ਼ਿਆਦਾ ਟਾਈਮ ਲੱਗਦਾ ਵਾ, ਜਿਹੜਾ ਨਾਰਮਲ ਡਿਜ਼ਾਈਨ ਆ ਉਹਨੂੰ ਅਸੀਂ ਜਲਦੀ ਬਣਾ ਦਿੰਦੇ ਆ।
ਠੀਕ ਹੈ ਜੀ।
ਐਂ ਤਾਂ ਕੋਈ ਕੁਝ ਕੁ ਸੋਫੇ ਇਦਾਂ ਦੇ ਆ ਜਿਹੜੇ ਅਸੀਂ 4 ਘੰਟੇ 'ਚ ਵੀ ਤਿਆਰ ਕਰ ਦਿੰਦੇ ਆ, ਤੇ ਕੁਝ ਕੁ ਸੋਫੇ ਇਦਾਂ ਦੇ ਆ ਜਿਨ੍ਹਾਂ ਨੂੰ 40 ਦਿਨ ਵੀ ਲੱਗ ਜਾਂਦੇ ਆ ਜੀ।
ਠੀਕ ਹੈ ਸਰ। ਬਿਲਕੁਲ ਜੀ। ਅੱਗੇ ਪਾਲਿਸ਼ ਦਾ ਕੰਮ, ਪੀਜੋ ਦਾ ਕੰਮ, ਮਤਲਬ
ਪਾਲਿਸ਼ ਦਾ ਕੰਮ ਹੋਊਗਾ, ਪੀਯੂ ਦਾ ਕੰਮ ਹੋਊਗਾ, ਉਹਨਾਂ ਨੂੰ ਟਾਈਮ ਵੱਧ ਲੱਗੇਗਾ।
ਟਾਈਮ ਵੱਧ ਲੱਗੇਗਾ ਜੀ।
ਠੀਕ ਹੈ ਜੀ, ਬਾਕੀ ਡਿਜ਼ਾਈਨ ਦੇ ਹਿਸਾਬ ਨਾਲ ਹੈ ਜੀ।
ਜੀ ਜੀ। ਤੇ ਸਰ ਚੱਲੀਏ ਜੀ ਹੁਣ ਫਿਰ ਮੇਨ ਸ਼ੋਰੂਮ ਤੇ ਫਿਰ।
ਬਿਲਕੁਲ ਜੀ। ਇੱਕ ਆਹ ਬੈੱਡ ਦਿਖਾਇਓ ਜੀ।
ਜੀ ਸਰ।
ਆਹ ਦੇਖੋ ਜੀ, ਇਹ ਮੈਟੈਲਿਕ ਪਾਲਿਸ਼ ਦੇ ਵਿੱਚ ਆ। ਇਹ ਸਾਡਾ ਬੈੱਡ ਬਹੁਤ ਜ਼ਿਆਦਾ ਸੇਲ ਤੇ ਹੈ ਜੀ। ਇਹ ਅਸੀਂ ਮਹੀਨੇ ਦੇ 20 ਤੋਂ 25 ਬੈੱਡ ਸੇਲ ਕਰਦੇ ਹਾਂ ਜੀ।
ਠੀਕ ਹੈ ਜੀ।
ਇਹ ਬੈੱਡ ਦੇ ਡਿਜ਼ਾਈਨ 20 ਤੋਂ 25 ਬੈੱਡ, ਔਰ ਆਨਲਾਈਨ ਆਰਡਰ ਬਹੁਤ ਆ ਜੀ ਇਸ ਬੈੱਡ ਦੇ।
ਕਿਆ ਬਾਤ ਹੈ ਜੀ।
ਇਹਦੇ ਲੈਂਪ ਦੇਖੋ, ਮੈਟੈਲਿਕ ਪਾਲਿਸ਼ ਆ।
ਤੇ ਕੀ
ਉਵੇਂ ਹੀ ਆ ਦੇਖੋ ਜੀ, ਮੈਟੈਲਿਕ ਪਾਲਿਸ਼ ਆ, ਕਿੰਗ ਸਾਈਜ਼ ਬੈੱਡ ਆ ਜੀ। ਇਹਦੀ ਆ ਦੇਖੋ ਲੈਂਪ ਦੇਖੋ ਜੀ, ਲੈਂਪ ਦੇਖੋ ਜੀ, ਲੈਂਪ ਦੀ ਕੁਆਲਿਟੀ ਲੁੱਕ ਤੁਹਾਨੂੰ ਪਤਾ ਲੱਗੇਗੀ ਵੀ ਹਾਂ ਕੋਈ ਚੀਜ਼ ਹੈਗੀ ਹੈ ਜੀ।
ਬਿਲਕੁਲ ਜੀ। ਬਿਲਕੁਲ ਜੀ। ਕੀ ਰੇਂਜ ਦੇ ਵਿੱਚ ਆ ਸਰ ਇਹ?
ਇਹ ਆਪਾਂ ਨੂੰ ਸਿਰਫ ਤੇ ਸਿਰਫ 28,500 ਰੁਪਏ ਦਾ ਸੈੱਟ ਪਏਗਾ ਜੀ।
ਠੀਕ ਹੈ ਜੀ।
ਬਹੁਤ ਸੋਹਣਾ ਸੈੱਟ ਆ, ਲਗਜ਼ਰੀ ਪ੍ਰੀਮੀਅਮ ਲੁੱਕ ਦੇ ਵਿੱਚ ਆ, ਮੈਟੈਲਿਕ ਪਾਲਿਸ਼ ਆ, ਅੰਦਰ ਹੀ ਇਹ ਬਣਿਆ ਹੋਇਆ ਸੈੱਟ ਆ ਜੀ। ਇੱਕ ਇਹਦੇ ਵਿੱਚ ਕਲਰ ਆਪਸ਼ਨ ਵੀ ਹੁੰਦੀ ਹੈ ਜੀ ਆਪਣੇ ਕੋਲੇ।
ਜੀ
ਆਹ ਦੇਖੋ ਜੀ, ਆਹ ਬੈੱਡ ਜੀ, ਇਹ ਬਹੁਤ ਜਲਦੀ ਬਹੁਤ ਜ਼ਿਆਦਾ ਸੇਲ ਹੁੰਦਾ ਜੀ। ਇਹ ਡਿਜ਼ਾਈਨ ਹੋ ਗਿਆ, ਆਹ ਡਿਜ਼ਾਈਨ ਵੀ ਸਾਡਾ ਬਹੁਤ ਸੇਲ ਹੋ ਰਿਹਾ ਜੀ।
ਜੀ
ਇਹਦੇ ਵਿੱਚ ਆਹ ਡਿਜ਼ਾਈਨ ਵੀ ਬਹੁਤ ਸੋਹਣਾ ਜੀ, ਇਹ ਵੀ 28,500 ਰੁਪਏ ਦਾ ਪਏਗਾ ਜੀ ਆਪਾਂ ਨੂੰ।
ਜੀ। ਬਿਲਕੁਲ ਜੀ, ਬਿਲਕੁਲ ਜੀ।
ਇੱਕ ਆਹ ਡਿਜ਼ਾਈਨ ਜੀ ਪੀਯੂ ਦੇ ਵਿੱਚ, ਇਹਦੇ ਲੈਂਪ ਦੇਖੋ ਜੀ, ਲੈਂਪ ਦਾ ਸਾਈਜ਼ ਤੇ ਲੈਂਪ ਦੀ ਕੁਆਲਿਟੀ ਦੇਖੋ ਜੀ। ਇਹ ਪੀਯੂ ਪਾਲਿਸ਼ ਦੇ ਵਿੱਚ ਆ ਜੀ।
ਉੱਤੋਂ ਪਾਲਿਸ਼ ਵੀ ਬਿਲਕੁਲ ਸ਼ੀਸ਼ੇ ਵਾਂਗੂ ਚਮਕ ਰਹੀ ਹੈ ਜੀ, ਗੱਲ ਕਰੀਏ ਹਨਾ
ਹਾਂਜੀ, ਇਹ ਮਾਈਕਾ ਸ਼ੀਟ ਨਹੀਂ ਹੈਗੀ ਜੀ, ਪੀਯੂ ਦੇ ਵਿੱਚ ਆ ਜੀ ਇਹ ਸਾਰੀ।
ਜੀ।
ਆ ਦੇਖੋ ਕੁਲਟਿੰਗ ਵਗੈਰਾ ਕੀਤੀ ਹੁੰਦੀ ਆ, ਸਿਲਾਈ ਮਾਰੀ ਹੁੰਦੀ ਆ ਜੀ। ਆਮ ਜਿਹੜੇ ਨਾਰਮਲ ਬੈੱਡ ਹੁੰਦੇ ਆ ਨਾ 17, 18, 20, 22 ਦੀ ਰੇਂਜ ਦੇ, ਉਹਨਾਂ ਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਨਹੀਂ ਮਿਲਣੀਆਂ ਜੀ।
ਬਿਲਕੁਲ ਸਰ।
ਸਾਰਾ ਆਲ ਓਵਰ ਫੈਬਰਿਕ ਦਾ ਕੰਮ ਕੀਤਾ ਹੋਇਆ, ਸਾਈਡ ਵੀ ਫੈਬਰਿਕ ਆ। ਸਟੂਲੀ ਦਾ ਡਿਜ਼ਾਈਨ ਦੇਖੋ ਜੀ, ਔਰ ਪੀਯੂ ਦੀ ਕੁਆਲਿਟੀ ਫਿਨਿਸ਼ਿੰਗ ਦੇਖੋ, ਤੁਹਾਨੂੰ ਆ ਕੇ ਪਤਾ ਲੱਗੇਗਾ ਜੀ।
ਜੀ
ਅੰਦਰ ਬਣਿਆ ਹੋਇਆ ਮਾਲ ਆ, ਕੋਈ ਬਾਹਰੋਂ ਮਾਲ ਨਹੀਂ ਲਿਆ ਹੋਇਆ ਜੀ।
ਜੀ ਸਰ।
ਇਹ ਸਾਰਾ ਮਾਲ ਅੰਦਰ ਬਣਿਆ ਹੋਇਆ ਜੀ।
ਜੀ।
0% ਕੰਪਲੇਂਟ ਹੁੰਦੀ ਹੈ ਜੀ। ਨਾਲੇ ਜਿਹੜੇ ਕਾਰੀਗਰ ਆਪਣੇ ਕੋਲੇ ਕੋਠੀ ਲਾਈਨ ਦਾ ਕੰਮ ਕੀਤਾ ਹੁੰਦਾ, ਉਹਨਾਂ ਨੇ ਫੈਕਟਰੀ ਲੈਵਲ ਦਾ ਕੰਮ ਨਹੀਂ ਕੀਤਾ ਹੋਊਗਾ ਜੀ।
ਬਿਲਕੁਲ ਜੀ।
ਆਪਣੀ ਕੋਠੀ ਲਾਈਨ ਦੇ ਕਾਰੀਗਰ ਆ, ਮਤਲਬ ਕੁਆਲਿਟੀ ਤੇ ਕੰਮ ਹੋਊਗਾ ਜੀ, ਕੁਆਲਿਟੀ ਤੇ ਬਿਲਕੁਲ ਜੀ।
ਮਤਲਬ ਆਪਣੇ ਕੁਆਲਿਟੀ ਦੀ ਕੰਮ ਹੋਊਗਾ ਸਾਰਾ ਜਿਹੜਾ ਦੇਖਣ ਨੂੰ ਮਿਲੂਗਾ। ਜੀ ਸਰ।
ਹੁਣ ਤੁਸੀਂ ਡਿਜ਼ਾਈਨ ਦੇਖੋ, ਨਿਗਾਹ ਮਾਰੋ, ਇੱਕ ਤੋਂ ਇੱਕ ਡਿਜ਼ਾਈਨ, ਕੋਈ ਵੀ ਡਿਜ਼ਾਈਨ ਤੁਹਾਨੂੰ ਐ ਨਹੀਂ ਲੱਗੂਗਾ ਵੀ ਸਾਨੂੰ ਅਨਫਿੱਟ ਆ ਜਾਂ ਜਚਿਆ ਨਹੀਂਗਾ ਜੀ ਡਿਜ਼ਾਈਨ ਕਲਰ।
ਬਿਲਕੁਲ ਹੀ। ਕਸਟਮਰ ਨੇ ਜਿਹੜੇ ਨੇ ਗੇੜਾ ਮਾਰ ਲਿਆ ਜੀ, ਖਾਲੀ ਨਹੀਂ ਮੁੜੂਗਾ, ਕਿਉਂਕਿ ਹਰ ਤਰ੍ਹਾਂ ਦਾ ਡਿਜ਼ਾਈਨ, ਹਰ ਤਰ੍ਹਾਂ ਦੀ ਚੀਜ਼ ਤੁਹਾਨੂੰ ਇੱਕੋ ਛੱਤ ਥੱਲੇ ਮਿਲ ਜਾਣੀ ਹੈਗੀ।
ਬਿਲਕੁਲ ਜੀ, ਬਿਲਕੁਲ, ਬਹੁਤ ਵੈਰਾਈਟੀ ਪਈ ਹੈ ਜੀ, ਬਹੁਤ। ਬਾਕੀ ਤੁਸੀਂ ਰੋਜ਼ ਹਰ ਰੋਜ਼ ਤਿਆਰ ਹੋਈ ਜਾਂਦੇ ਆ ਜੀ ਡਿਜ਼ਾਈਨ, ਯਾਨੀ ਇਹ ਜਿਹੜੇ ਡਿਜ਼ਾਈਨ ਆ ਨਾ, ਇਹ ਕਲਰ ਆ, ਇਹ ਤੁਹਾਨੂੰ ਅਵੇਲੇਬਲ ਹੀ ਮਿਲਣਗੇ।
ਨਵੀਂ ਤੋਂ ਨਵੀਂ ਚੀਜ਼ ਆਈ ਜਾਂਦੀ ਹੈ ਜੀ।
ਜੇ ਇਹ ਯਾਨੀ ਸਾਡੇ ਕੋਲੇ ਲਗਾ ਲਓ 2 ਤੋਂ 3 ਪੀਸ ਇਹਨਾਂ ਦੇ ਐਕਸਟਰਾ ਪਏ ਹੀ ਹੁੰਦੇ ਆ ਜੀ ਹਰ ਇੱਕ ਮਾਡਲ ਦੇ।
ਜੀ ਸਰ।
ਹਰ ਇੱਕ ਮਾਡਲ ਦੇ 2 ਪੀਸ ਸਾਡੇ ਕੋਲੇ ਐਕਸਟਰਾ ਪਏ ਹੁੰਦੇ ਆ ਜੀ ਇਹਨਾਂ ਦੇ।
ਜੀ।
ਬਾਕੀ ਜੇ ਤੁਸੀਂ ਤਿਆਰ ਵੀ ਕਰਾਉਣਾ, ਕੋਈ ਕਲਰ ਆਪਣਾ ਦੇ ਕੇ ਆਪਦੀ ਚੋਇਸ ਦਾ, 100 ਪਲੱਸ ਕਲਰ ਹੁੰਦੇ ਆ ਜੀ ਆਪਣੇ ਕੋਲੇ। ਬੁੱਕਲੇ ਫੈਬਰਿਕ, ਜੋ ਮਰਜ਼ੀ ਫੈਬਰਿਕ ਲਵਾ ਲਓ, ਸਾਰੇ ਫੈਬਰਿਕ ਆਪਣੇ ਕੋਲੇ ਅਵੇਲੇਬਲ ਹੁੰਦੇ ਆ। ਤੁਸੀਂ ਆਪਦੀ ਚੋਇਸ ਦਾ ਫੈਬਰਿਕ ਲਵਾ ਸਕਦੇ ਹੋ।
ਜੀ ਸਰ। ਬਾਈ ਜੀ, ਹੁਣ ਤੁਹਾਡੀ ਕੁਆਲਿਟੀ ਵੀ ਦਿਖਾਤੀ ਤੇ ਬਣਦੇ ਵੀ ਦਿਖਾਤੇ ਪ੍ਰੋਡਕਟ, ਪਰ ਹੁਣ ਆਪਣੇ ਦਰਸ਼ਕਾਂ ਲਈ ਆਫਰ ਵੀ ਦੇ ਦੀ ਐਂਡ ਦੇ ਇੱਕ।
ਬਿਲਕੁਲ ਜੀ। ਆਫਰ ਇਹ ਹੈ ਜੀ, ਆਪਾਂ ਧੀਆਂ ਭੈਣਾਂ ਵਾਸਤੇ ਨਾ ਇੱਕ ਦਾਜ ਦਾ ਸਮਾਨ ਦੇਣ ਵਾਸਤੇ ਇੱਕ ਵਿਆਹ ਦਾ ਆਪਾਂ ਇੱਕ ਪੈਕੇਜ ਕੱਢਿਆ।
ਠੀਕ ਹੈ ਜੀ।
ਉਹਦੇ ਵਿੱਚ ਕੀ ਕਰਦੇ ਆ ਆਪਾਂ, ਇੱਕ ਤਾਂ 6.5 ਫੁੱਟ ਬੈੱਡ ਦਿੰਨੇ ਆ ਲਾਈਟਾਂ ਵਾਲਾ, 6.5 ਫੁੱਟ ਜੀ, ਪਲਾਈ ਬੋਰਡ ਜਿਹੜੀ ਉਧਰ ਗਰਜਨ ਫੇਸ 65 ਰੁਪਏ ਵਾਲੀ ਪਲਾਈ, ਇਹ 'ਚ ਵੀ 65 ਰੁਪਏ ਵਾਲੀ ਪਲਾਈ ਹੀ ਲੱਗੂਗੀ,
ਠੀਕ ਹੈ ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ। ਕੁਆਲਿਟੀ ਇਹ ਸੇਮ ਹੀ ਹੋਊਗੀ।
ਸੇਮ ਹੋਊਗੀ ਜੀ। 4.25 ਇੰਚ ਗੱਦਾ ਜੀ, 5 ਇੰਚ 'ਚ ਹੀ ਵਿਕਦਾ ਜੀ, ਮੋਟੀ ਡੂੰਘਾਈ ਵਾਲਾ ਗੱਦਾ ਹੋਊਗਾ।
ਠੀਕ ਹੈ ਜੀ।
ਸਲਾਈ ਦੇਖੋ ਜੀ, ਇਹਦੀ ਭਰਮੀ ਹੋਊਗੀ ਜੀ, ਸਲਾਈ ਨਾ ਡੂੰਘੀ ਹੋਊਗੀ ਇਹਦੀ।
ਠੀਕ ਹੈ ਜੀ।
ਉਸ ਤੋਂ ਬਾਅਦ ਇੱਕ ਆਪਾਂ 7 seated sofa with puffy table, ਸ਼ੀਸ਼ਾ ਨਾਲ ਹੈ ਜੀ।
ਜੀ।
ਉਹਦੇ ਵਿੱਚ ਇੱਕ ਆਪਾਂ ਪ੍ਰੈਸ ਟੇਬਲ ਦੇ ਰਹੇ ਹਾਂ ਜੀ।
ਜੀ।
ਅਲਮਾਰੀ ਉਹੀ ਤਿੰਨ ਸ਼ੋਕਰਾਂ ਵਾਲੀ ਲੈ ਲਓ ਜੀ, ਸੈਂਟਰ ਸ਼ੀਸ਼ਾ ਲੈ ਲਓ, ਚਾਹੇ ਡਰੈਸਿੰਗ ਲੈ ਲਓ, ਦੋ ਤਰ੍ਹਾਂ ਦੇ ਡਿਜ਼ਾਈਨ ਇਹਦੇ ਵਿੱਚ ਦਿੰਨੇ ਆ।
ਠੀਕ ਹੈ ਜੀ।
ਉਵੇਂ ਡਬਲ ਟੌਪ ਇਹ 'ਚ ਉਹ ਲੱਗਿਆ ਹੋਊਗਾ ਜੀ, ਬੇਸ ਡਬਲ ਟੌਪ ਹੋਊਗਾ ਜੀ, ਡਬਲ ਟੌਪ ਡਬਲ।
ਠੀਕ ਹੈ ਜੀ। ਇਹ ਇੱਕ ਬਹੁਤ ਵੱਡੀ ਗੱਲ ਆ ਦੋਸਤੋ, ਨਹੀਂ ਇਕੱਲਾ ਸਿੰਗਲ ਟੌਪ ਹੀ ਹੁੰਦਾ,
ਹਾਂਜੀ, ਜੇ ਤੁਸੀਂ ਲੋਹੇ ਦੀ ਲੈਣਾ ਚਾਹੋ, ਜ਼ਰੂਰੀ ਨਹੀਂ ਆ ਵੀ ਇਹੀ ਦਵਾਂਗੇ ਲੱਕੜ ਦੀ, ਲੋਹੇ ਦੀ ਵੀ ਲੈ ਸਕਦੇ ਹੋ।
ਤਾਂ ਲੋਹੇ ਦੀ ਵੀ ਲੈ ਸਕਦਾ। ਤੇ ਕਿੰਨੇ ਦਾ ਜੀ ਇਹ ਸਾਰਾ ਧਮਾਕਾ?
ਇਹ 46,000 ਰੁਪਏ ਦਾ ਪੈਕੇਜ ਆ ਜੀ।
ਠੀਕ ਹੈ ਜੀ।
ਸਿਰਫ 1000 ਤੁਸੀਂ ਆਨਲਾਈਨ ਬੁਕਿੰਗ ਕਰਨੀ ਹੈ ਜੀ, 45,000 ਜੇ ਤੁਸੀਂ ਘਰੇ ਜਾ ਕੇ ਵੀ ਦੇ ਸਕਦੇ ਹੋ ਜੀ,
ਅੱਛਾ, 1000 ਨਾਲ ਬੁਕਿੰਗ ਕਰਕੇ ਘਰੇ ਜਾ ਕੇ ਜਦੋਂ ਸਮਾਨ ਪਹੁੰਚ ਗਿਆ ਉਦੋਂ ਰੁਪਈਏ ਦੇ ਦਿਓ।
ਉਦੋਂ ਰੁਪਈਏ ਦੇਣੇ ਆ ਤੇ ਡਿਲੀਵਰੀ ਪੂਰੇ ਪੰਜਾਬ 'ਚ ਫ੍ਰੀ ਹੈ ਜੀ।
ਠੀਕ ਹੈ ਜੀ।
ਚਾਹੇ ਅਬੋਹਰ ਲੈ ਲਓ, ਚਾਹੇ ਅੰਮ੍ਰਿਤਸਰ ਲੈ ਲਓ ਜੀ, ਚਾਹੇ ਰਾਜਪੁਰਾ ਲੈ ਲਓ ਜੀ, ਜਿੱਥੇ ਮਰਜ਼ੀ ਲੈ ਲਓ ਜੀ, ਡਿਲੀਵਰੀ ਪੂਰੇ ਪੰਜਾਬ 'ਚ ਫ੍ਰੀ ਹੈ ਜੀ।
ਠੀਕ ਹੈ ਜੀ।
ਮੁਕਤਸਰ, ਮਲੋਟ, ਜਿੱਥੇ ਮਰਜ਼ੀ ਕਰਵਾ ਲਓ ਜੀ ਡਿਲੀਵਰੀ।
ਜੀ। ਤੇ ਬਾਈ ਜੀ, ਅਖੀਰ ਤੇ ਪਤਾ ਜ਼ਰੂਰ ਦੱਸ ਦਿਓ ਆਪਾਂ ਦੁਬਾਰਾ।
Bansal furniture, Tajpur ਚੌਂਕ, ਨੇੜੇ ਦਾਣਾ ਮੰਡੀ, ਰਾਏਕੋਟ।
ਜੀ ਸਰ।